ਹਨਾ, ਜੇ ਆਪਾਂ ਕਹੀਏ ਮੱਥੇ ਦੀਆਂ ਲਕੀਰਾਂ ਨੂੰ ਆਪਾਂ ਪਸੀਨੇ ਨਾਲ ਉਹਨੂੰ ਚੇਂਜ ਕੀਤਾ ਜਾ ਸਕਦਾ।
ਤੁਹਾਡੇ ਜਿਹੜਾ ਇਹ ਪੂਰਾ ਥਾਂ ਰਕਬਾ ਕਿੰਨਾ ਜਿਹੜੇ ਇੱਥੇ ਫਸਲ ਤੁਸੀਂ ਕੀਤੀ?
ਇਹ ਆਪਣਾ 1.75 ਕਿੱਲੇ ਹੈਗਾ ਜੀ।
ਇਹਦੇ ਚ ਕਿੰਨੀਆਂ ਵੰਨਗੀਆਂ ਲੱਗੀਆਂ ਹੋਈਆਂ, ਕਿੰਨੀਆਂ ਕਿਸਮਾਂ ਦੇ ਤੇ ਬੂਟੇ ਲੱਗੇ ਹੋਏ?
15 ਤੋਂ 20 ਕਿਸਮ ਦੇ ਜਿਹੜੇ ਬੂਟੇ ਆਪਣੇ ਕੋਲੇ ਸਣੇ ਫਰੂਟ, ਸਬਜ਼ੀਆਂ ਤੇ ਫੁੱਲ ਵਗੈਰਾ ਹੈਗੇ। ਅਮਰੂਦ ਦਾ ਬਾਗ ਆਪਣੇ ਕੋਲੇ, ਠੀਕ ਹੈ ਜੀ, 200 ਬੂਟਾ ਅਮਰੂਦ ਦਾ, ਉਹਦੇ ਵਿੱਚ 50 ਤੋਂ 60 ਬੂਟੇ ਜਿਹੜੇ ਮੇਰੇ ਕੋਲੇ ਮਿਕਸ ਆ ਜਾਂਦੇ ਆ ਫਰੂਟ, ਜਿਹਦੇ 'ਚ 6 ਤੋਂ 7 ਤਰ੍ਹਾਂ ਦਾ ਅੰਬ ਹੈ, ਜਿਵੇਂ ਦੁਸਹਿਰੀ, ਲੰਗੜਾ, ਠੀਕ ਹੈ, ਤੇ ਚੀਕੂ ਆ ਜਾਂਦੇ ਮੇਰੇ ਕੋਲੇ 2-3 ਹੈ, ਬਿੱਲ ਦਾ ਦਰਖਤ ਹੈ, ਅੰਜੀਰ ਹੈ, ਤੇ 10 ਤੋਂ 12 ਤਰ੍ਹਾਂ ਦਾ ਮਾਲਟ ਹੈ ਮੇਰੇ ਕੋਲੇ, ਨਿੰਬੂ ਹੈ। ਫਿਰ ਉਹਤੋਂ ਬਾਅਦ ਫੁੱਲ ਆ ਗਏ, ਫੁੱਲਾਂ ਦੇ ਵਿੱਚ ਗੇਂਦਾ, ਜਿਹਦੇ 'ਚ ਲੱਡੂ ਗੇਂਦਾ ਤੇ 3 ਕਲਰ ਦੀ ਜਾਫਰੀ ਹੈ ਜਿਹਨੂੰ ਗੇਂਦੀ ਕਹਿ ਦਿੰਦੇ ਆਪਾਂ, ਉਹ ਲਗਾਉਂਦੇ ਹਾਂ ਅਸੀਂ। ਤੇ ਬਾਉਂਡਰੀ ਤੁਸੀਂ ਦੇਖਿਆ ਹੋਊਗਾ ਗੁਲਾਬ ਲਗਾਇਆ ਹੋਇਆ।
ਗੁਲਾਬ ਲੱਗਿਆ ਹੋਇਆ।
ਹਾਂਜੀ,
ਹਾਂ।
ਹੁਣ ਤਾਂ ਮੇਰੇ ਤੋਂ ਡਿਮਾਂਡ ਹੀ ਨਹੀਂ ਪੂਰੀ ਹੁੰਦੀ, ਮਤਲਬ ਦੀਵਾਲੀ ਵੇਲੇ ਤਾਂ ਮੇਰੇ ਕੋਲ 5 ਕੁਆਂਟਲ ਦੀ ਡਿਮਾਂਡ ਸੀਗੀ, ਤਾਂ ਮੈਂ ਸਿਰਫ 2-3 ਕੁਆਂਟਲ ਜਿਹੜਾ ਮੈਂ ਵੇਚਿਆ ਹੈਗਾ ਗੇਂਦਾ। ਹੁਣ ਮੈਂ ਇਹੋ ਜਿਹੇ ਬੰਦੇ ਵੀ ਦੇਖੇ ਆ ਸਾਡੇ ਪਿੰਡ ਹੀ ਹੈਗੇ ਜਿਹੜੇ 100-100 ਕਿੱਲਾ ਵਾਹੀ ਜਾਂਦੇ ਆ ਤੇ ਉਹ ਆਰਗੈਨਿਕ ਕਰਦੇ ਹੀ ਨਹੀਂ। ਉਹ ਈਵਨ ਕਿ ਸਬਜ਼ੀ ਵੀ ਉਹ ਰੇਹੜੀ ਵਾਲੇ ਤੋਂ ਲੈਂਦੇ ਆ, ਉਹ ਆਪਣੇ ਖਾਣ ਜੋਗੀ ਵੀ ਨਹੀਂ ਕਰਦੇ ਹੈਗੇ। ਮਿਹਨਤ ਕਰ ਸਕਦੇ ਆ ਫੇਰ ਹੀ ਤੁਸੀਂ ਆਓ ਇਹ ਕੰਮ 'ਚ। ਮਿਹਨਤ ਜ਼ਰੂਰੀ ਹੈ। ਜੇ ਆਪਾਂ ਸੋਚ ਕੇ ਚੱਲੀਏ ਵੀ ਅਸੀਂ ਸਿਰਫ ਸੜਕ 'ਚ ਖੜ੍ਹ ਕੇ ਅਸੀਂ ਬਸ ਫਸਲ ਬੀਜਤੀ, ਉਹ ਤੋਂ ਬਾਅਦ ਪਾਣੀ ਲਾਉਣ ਆਏ ਤੇ ਸਪਰੇਅ ਕਰ ਰਹੀ, ਸਪਰੇਅ ਪਾਉਣ ਆਏ ਤੇ ਉਹ ਤੋਂ ਬਾਅਦ ਵੱਢਣ ਆ ਗਏ, ਉਹ ਕੰਮ ਔਰਗੈਨਿਕ ਖੇਤੀ 'ਚ ਨਹੀਂ ਹੈਗਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ punjabi lok channel ਤੇ ਮੈਂ ਹਾਂ ਗੁਰਇਕਬਾਲ ਸਿੰਘ। ਤੁਸੀਂ ਅਕਸਰ ਹੀ ਬਜ਼ੁਰਗਾਂ ਦੇ ਮੂੰਹੋਂ ਸੁਣਿਆ ਹੋਣਾ ਕਿ ਖੇਤੀ ਕਰਮਾਂ ਸੇਤੀ, ਕਿ ਘਰੇ ਦਾਣੇ ਆਉਣੇ ਆ ਜਾਂ ਨਹੀਂ ਆਉਣੇ ਇਹ ਕਰਮਾਂ ਤੇ ਡਿਪੈਂਡ ਕਰਦਾ। ਪਰ ਅੱਜ ਇੱਕ ਅਜਿਹੇ ਨੌਜਵਾਨ ਨੂੰ ਮਿਲਾਉਣ ਜਾ ਰਹੇ ਆ ਜਿਹੜਾ ਖੇਤੀ ਨੂੰ ਕਰਮਾਂ ਸੇਤੀ ਨਹੀਂ ਕਹਿੰਦਾ, ਉਹ ਕਹਿੰਦਾ ਮੇਰੇ ਹੱਥਾਂ ਦੇ ਵਿੱਚ ਮੇਰੀ ਕਿਰਤ ਹੈ ਜਿਹੜੀ ਉਹ ਖੇਤੀ ਨੂੰ ਪੈਦਾ ਕਰਦੀ ਆ। ਤੇ ਆਪਣੇ 1.75 ਕਿੱਲੇ ਦੇ ਵਾਹਣ ਦੇ ਵਿੱਚੋਂ ਘੱਟੋ ਘੱਟ 20 ਫਸਲਾਂ ਜਾਂ 20 ਤਰ੍ਹਾਂ ਦੀਆਂ ਵੰਨਗੀਆਂ ਦੇ ਫਸਲਾਂ ਦੀਆਂ ਕਿਸਮਾਂ ਜਿਹੜੀਆਂ ਲੱਗੀਆਂ ਹੋਈਆਂ। ਸੋ ਤੁਹਾਨੂੰ ਅੱਜ ਅਜਿਹੇ ਪੋਸਟ ਗ੍ਰੈਜੂਏਟ ਤੱਕ ਪੜ੍ਹਾਈ ਕਰ ਚੁੱਕੇ ਨੌਜਵਾਨ ਗੁਰਭੇਜ ਸਿੰਘ ਸਰਾਂ ਨਾਲ ਮਿਲਾਉਂਦੇ ਆ, ਪਿੰਡ ਸਰਾਵਾਂ ਨਾਲ ਸੰਬੰਧਿਤ ਆ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਖੇਤੀ ਕਰਮਾਂ ਸੇਤੀ ਹੈ?
ਦੇਖੋ, ਕਰਮਾਂ ਸੇਤੀ ਬਾਈ ਜੀ ਕਹਾਵਤ ਬਣੀ ਹੈ ਕਿ ਖੇਤੀ ਕਰਮਾਂ ਸੇਤੀ, ਪਰ ਆਪਾਂ 100% ਜੇ ਆਪਾਂ ਕਹਿ ਦਈਏ ਕਿ ਕਰਮਾਂ ਤੇ ਡਿਪੈਂਡ ਹੈ, ਜੇ ਮੈਂ ਇੱਥੇ ਮੈਂ ਆਪਣੀ ਫਸਲ ਬੀਜ ਕੇ ਤੇ ਮੈਂ ਛੱਡਦਾ ਕਿ ਮੈਂ ਬਸ ਜੋ ਕਰਮਾਂ ਚ ਹੋਊਗਾ ਮੇਰੇ ਆਪਣੇ ਆਪ ਹੀ ਆ ਜਾਊਗਾ, ਤਾਂ ਇਹ ਤਾਂ ਨਹੀਂ ਹੁੰਦਾ ਹੈਗਾ, ਹਨਾ। ਜੇ ਆਪਾਂ ਕਹੀਏ ਮੱਥੇ ਦੀਆਂ ਲਕੀਰਾਂ ਨੂੰ ਆਪਾਂ ਪਸੀਨੇ ਨਾਲ ਉਹਨੂੰ ਚੇਂਜ ਕੀਤਾ ਜਾ ਸਕਦਾ। ਹਾਂ, ਤੇ ਕਰਮਾਂ ਸੇਤੀ ਆਪਾਂ 100% ਨਹੀਂ ਕਹਿ ਸਕਦੇ, ਕੁਝ 10-20% ਕਹਿ ਸਕਦੇ ਹਾਂ ਕਿ ਉਹਦੇ ਚ ਮੌਸਮ ਦੀਆਂ ਤਬਦੀਲੀਆਂ, ਕਲਾਈਮੇਟ ਚੇਂਜ ਆ ਜਾਂਦਾ ਆਪਣਾ ਨਾ, ਜਾਂ ਆਪਣੇ ਕਿਹੋ ਜਿਹੀ ਜੀਓਗ੍ਰਾਫੀਕਲ ਕੰਡੀਸ਼ਨ 'ਚ ਰਹਿੰਦੇ ਆਪਾਂ, ਉਹਦੇ ਤੇ ਵੀ ਡਿਪੈਂਡ ਹੋ ਜਾਂਦੀ ਹੈ। ਪਰ ਇਹ ਨਹੀਂ ਹੈਗਾ ਕਿ ਮਿਹਨਤ 70 ਤੋਂ 80% ਮਿਹਨਤ ਜ਼ਰੂਰੀ ਹੈ।
ਬਈ ਤੁਹਾਡੇ ਜਿਹੜਾ ਇਹ ਪੂਰਾ ਥਾਂ ਰਕਬਾ ਕਿੰਨਾ ਜਿਹੜੇ ਇੱਥੇ ਫਸਲ ਤੁਸੀਂ ਕੀਤੀ?
ਇਹ ਆਪਣਾ 1.75 ਕਿੱਲੇ ਹੈਗਾ ਜੀ।
ਇਹਦੇ ਚ ਕਿੰਨੀਆਂ ਵੰਨਗੀਆਂ ਲੱਗੀਆਂ ਹੋਈਆਂ, ਕਿੰਨੀਆਂ ਕਿਸਮਾਂ ਦੇ ਤੇ ਬੂਟੇ ਲੱਗੇ ਹੋਏ?
15 ਤੋਂ 20 ਕਿਸਮ ਦੇ ਜਿਹੜੇ ਬੂਟੇ ਆਪਣੇ ਕੋਲੇ ਸਣੇ ਫਰੂਟ, ਸਬਜ਼ੀਆਂ ਤੇ ਫੁੱਲ ਵਗੈਰਾ ਹੈਗੇ।
ਮੋਟੇ ਮੋਟੇ ਗਿਣਾ ਵੀ ਦਿਓ।
ਉਹਦੇ 'ਚ ਆਪਣੇ ਕੋਲੇ ਬੇਸਿਕਲੀ ਜਿਹੜੇ ਅਮਰੂਦ ਦਾ ਬਾਗ ਆਪਣੇ ਕੋਲੇ, ਠੀਕ ਹੈ ਜੀ, 200 ਬੂਟਾ ਅਮਰੂਦ ਦਾ, ਉਹਦੇ ਵਿੱਚ 50 ਤੋਂ 60 ਬੂਟੇ ਜਿਹੜੇ ਮੇਰੇ ਕੋਲੇ ਮਿਕਸ ਆ ਜਾਂਦੇ ਆ ਫਰੂਟ, ਜਿਹਦੇ 'ਚ 6 ਤੋਂ 7 ਤਰ੍ਹਾਂ ਦਾ ਅੰਬ ਹੈ, ਜਿਵੇਂ ਦੁਸਹਿਰੀ, ਲੰਗੜਾ, ਠੀਕ ਹੈ, ਤੇ ਚੀਕੂ ਆ ਜਾਂਦੇ ਮੇਰੇ ਕੋਲੇ 2-3 ਹੈ, ਬਿੱਲ ਦਾ ਦਰਖਤ ਹੈ, ਅੰਜੀਰ ਹੈ, ਤੇ 10 ਤੋਂ 12 ਤਰ੍ਹਾਂ ਦਾ ਮਾਲਟ ਹੈ ਮੇਰੇ ਕੋਲੇ, ਨਿੰਬੂ ਹੈ, ਤੇ ਕੁਛ ਜਿਵੇਂ ਦਰਖਤ ਆ ਗਏ, ਜਿਵੇਂ ਦਰਖਤ ਵੀ ਬਹੁਤ ਜ਼ਰੂਰੀ ਹੈ, ਉਹਦੇ 'ਚ ਸਹਿੰਜਣ ਦੇ ਦਰਖਤ ਆ ਗਏ, ਬਰਮਾ ਡੇਕਾਂ ਹੋ ਗਈਆਂ, ਤੇ ਉਹ ਤੋਂ ਬਾਅਦ ਸਬਜ਼ੀ ਆ ਗਈ। ਸਬਜ਼ੀ ਦੇ ਵਿੱਚ ਜਿਹੜੇ ਬੇਸਿਕਲੀ ਜ਼ਿਆਦਾ ਕਮਰਸ਼ੀਅਲੀ ਕਰਦੇ ਹਾਂ ਅਸੀਂ, ਮੂਲੀ ਆ, ਗੋਭੀ ਕਰਦੇ ਹਾਂ, ਠੀਕ ਹੈ ਜੀ, ਅਦਰਵਾਈਜ਼ ਜਿਵੇਂ ਮਟਰ ਵਗੈਰਾ, ਛੋਲੇ ਉਹ ਕਰਦੇ ਹਾਂ। ਤੇ ਫਿਰ ਉਹਤੋਂ ਬਾਅਦ ਫੁੱਲ ਆ ਗਏ, ਫੁੱਲਾਂ ਦੇ ਵਿੱਚ ਗੇਂਦਾ, ਜਿਹਦੇ 'ਚ ਲੱਡੂ ਗੇਂਦਾ, ਤੇ ਤਿੰਨ ਕਲਰ ਦੀ ਜਾਫਰੀ ਹੈ ਜਿਹਨੂੰ ਗੇਂਦੀ ਕਹਿ ਦਿੰਦੇ ਆਪਾਂ, ਉਹ ਲਗਾਉਂਦੇ ਹਾਂ ਅਸੀਂ। ਤੇ ਬਾਉਂਡਰੀ ਤੁਸੀਂ ਦੇਖਿਆ ਹੋਊਗਾ ਗੁਲਾਬ ਲਗਾਇਆ ਹੋਇਆ, ਹਾਂਜੀ, ਤੇ ਕੁਝ ਮੈਡੀਸਨਲ ਪਲਾਂਟ ਵੀ ਲੱਗੇ ਹੋਏ ਆ ਆਪਣੇ ਕੋਲ।
ਗੁਲਾਬ ਲੱਗਿਆ ਹੋਇਆ। ਹਾਂ, ਇਹ ਇੰਨਾ ਸਰਵਾਈਵ ਹੋ ਜਾਂਦਾ ਕਿਉਂਕਿ ਇੰਨੇ ਕੁ ਥਾਂ ਦੇ ਵਿੱਚ ਇੰਨੀਆਂ ਜ਼ਿਆਦਾ ਗਿਣਤੀ ਦੇ ਵਿੱਚ ਚੀਜ਼ਾਂ ਲਾਉਣਾ, ਇਹਦਾ ਕੋਈ ਕਾਰਨ ਖਾਸ ਮਕਸਦ ਹੈ?
ਦੇਖੋ ਬਾਈ ਜੀ, ਆਰਗੈਨਿਕ ਖੇਤੀ ਦਾ ਬੇਸਿਕ ਆਧਾਰ ਹੀ ਜਿਹੜਾ ਹੈਗਾ ਡਾਇਵਰਸਿਟੀ ਹੈ। ਜੇ ਆਪਾਂ ਡਾਇਵਰਸਿਟੀ ਨਹੀਂ ਲਿਆਵਾਂਗੇ, ਕਿਉਂਕਿ 70-75 ਦੇ ਆਸ-ਪਾਸ ਨਾ, 1970-75 ਦੇ ਆਸ-ਪਾਸ ਹਰੀ ਕ੍ਰਾਂਤੀ ਆਈ ਸੀਗੀ, ਉਹ ਤੋਂ ਪਹਿਲਾਂ ਡਾਇਵਰਸਿਟੀ 'ਚ ਕਰਦੇ ਸੀਗੇ ਲੋਕ ਖੇਤੀ, ਹਨਾ, ਤਾਂ ਬਿਮਾਰੀ ਵਗੈਰਾ ਦਾ ਅਟੈਕ ਨਹੀਂ ਹੁੰਦਾ ਸੀਗਾ।
ਜੀ ਬਿਲਕੁਲ ਬਿਲਕੁਲ।
75 ਤੋਂ ਬਾਅਦ ਜਿਹੜਾ ਮੋਨੋਕਲਚਰ ਸ਼ੁਰੂ ਹੋਇਆ, ਜਿਹਦੇ 'ਚ ਆਪਾਂ ਕਣਕ ਝੋਨਾ ਆਪਾਂ ਦੇਖਦੇ ਹੁਣ ਤੱਕ ਚੱਲਦਾ ਆ ਰਿਹਾ ਨਾ, ਤਾਂ ਜਿੰਨੀਆਂ ਵੀ ਬਿਮਾਰੀਆਂ ਆਈਆਂ ਉਹ ਸਾਰੀ ਉਹ ਮੋਨੋਕਲਚਰ ਦੀ ਦੇਣ ਹੈ, ਹਨਾ, ਜਿਹੜਾ ਸਟਾਰਟ ਕੀਤਾ ਆਪਾਂ।
ਜੀ।
ਤਾਂ ਡਾਇਵਰਸਿਟੀ ਦੇ ਵਿੱਚ ਮੇਰਾ ਕਹਿਣ ਦਾ ਮਤਲਬ ਹੈ ਕਿ ਬਿਮਾਰੀ ਨੂੰ ਕੰਟਰੋਲ ਹੋ ਜਾਂਦਾ ਹੈ, ਠੀਕ ਹੈ ਜੀ, ਤੇ ਆਰਗੈਨਿਕ ਆਪਾਂ ਨੂੰ ਕਰ ਪਾਉਂਦੇ
ਜੇ ਆਪਾਂ ਸੌਖੇ ਸ਼ਬਦਾਂ 'ਚ ਜਿਵੇਂ ਆਮ ਜ਼ਿਮੀਂਦਾਰਾਂ ਨੂੰ ਸਮਝਾਈਏ ਕਿ ਡਾਇਵਰਸਿਟੀ ਤੋਂ ਤੁਸੀਂ ਕਿਸ ਤਰ੍ਹਾਂ ਦਾ ਲੈਂਦੇ ਹੋ, ਕਿ ਕਿਵੇਂ ਇੱਕ ਦੂਜੇ ਨੂੰ ਜਿਹੜਾ ਇੱਕ ਪੌਦਾ ਦੂਜੇ ਪੌਦੇ ਦੀ ਬਿਮਾਰੀ ਨੂੰ ਕੰਟਰੋਲ ਕਰਦਾ, ਥੋੜ੍ਹਾ ਜਿਹਾ ਸੌਖੇ ਸ਼ਬਦਾਂ 'ਚ ਸਮਝਾਇਓ।
ਹਾਂ। ਡਾਇਵਰਸਿਟੀ ਤੋਂ ਮੇਰਾ ਭਾਵ ਹੈ ਕਿ ਆਪਾਂ ਇੱਕ ਹੀ ਜਗ੍ਹਾ ਦੇ ਵਿੱਚ ਬਹੁਤ ਸਾਰੀਆਂ ਫਸਲਾਂ ਲੈਣੀਆਂ, ਠੀਕ ਹੈ ਜੀ, ਉਹਦੇ 'ਚ ਇੱਕ ਦੂਜੇ ਦੀਆਂ ਪੂਰਕ ਹੁੰਦੀਆਂ ਫਸਲਾਂ, ਠੀਕ ਹੈ ਜੀ। ਮਤਲਬ ਮੇਰੇ ਕੋਲੇ ਡਾਇਵਰਸਿਟੀ ਇੰਨੀ ਹੋ ਜੇ ਕਿ ਜੇ ਕੋਈ ਕੀਟ ਪਤੰਗਾ ਆ ਰਿਹਾ ਤਾਂ ਉਹ ਕਨਫਿਊਜ਼ ਹੀ ਇੰਨਾ ਹੋ ਜੇ ਕਿ ਉਹਨੂੰ ਪਤਾ ਨਾ ਲੱਗੇ ਵੀ ਕਿਹੜੀ ਫਸਲ ਤੇ ਮੈਂ ਜਾਣਾ ਹੈਗਾ। ਤੁਸੀਂ ਦੇਖਿਆ ਹੋਊਗਾ ਜ਼ਿਆਦਾ ਵੱਡੀ ਕੁਆਂਟੀਟੀ ਦੇ ਵਿੱਚ ਜਦੋਂ ਬਿਮਾਰੀ ਆਉਂਦੀ ਹੈ ਤਾਂ ਉਹ ਉੱਥੇ ਹੀ ਆਉਂਦੀ ਹੈ ਜਿੱਥੇ ਮੋਨੋਕਲਚਰ ਹੈ।
ਹਾਂ
ਡਾਇਵਰਸਿਟੀ ਦੇ ਵਿੱਚ ਤੁਸੀਂ ਇੱਕ ਦੋ ਫਸਲਾਂ ਤੇ ਆ ਵੀ ਜਾਣਗੇ ਤਾਂ ਉਹ ਆਪਣੇ ਆਪ ਹੀ ਮਰ ਜਾਂਦੇ ਆ, ਕਿਉਂਕਿ ਉਹਨੂੰ ਖਾਣ ਵਾਲੇ ਕੀਟ ਪਤੰਗੇ ਆ ਜਾਂਦੇ ਆ।
ਠੀਕ ਹੈ ਜੀ। ਔਰ ਦਰਖਤ ਲਗਾ ਦਿੰਦੇ ਆਪਾਂ ਉਹਦੇ ਡਾਇਵਰਸਿਟੀ ਦੇ ਵਿੱਚ, ਤਾਂ ਦਰਖਤਾਂ ਦੇ ਜਿਹੜੇ ਜਾਨਵਰ ਆਉਣਗੇ, ਠੀਕ ਹੈ ਜੀ, ਆਮ ਜਾਨਵਰ ਨਹੀਂ ਮਿਲੂਗਾ ਤੁਹਾਨੂੰ ਕਿਤੇ ਵੀ। ਮੇਰੇ ਬਾਗ ਦੇ ਵਿੱਚ ਜੇ ਤੁਸੀਂ ਜਾਨਵਰ ਦਾ ਭੰਡਾਰ ਹੈ, ਤਾਂ ਉਹ ਆਪਣੇ ਆਪ ਹੀ ਉਹਨਾਂ ਨੂੰ ਖਾ ਲੈਂਦੇ ਆ। ਤਾਂ ਡਾਇਵਰਸਿਟੀ ਦਾ ਇਹ ਫਾਇਦਾ ਕਿ ਅਲੱਗ-ਅਲੱਗ।
ਅੱਜ ਕੱਲ੍ਹ ਜ਼ਿਮੀਂਦਾਰਾਂ ਨੇ ਤਾਂ ਕਹਿੰਦੇ ਵੱਟ ਤੇ ਦਰਖਤ ਰਹਿਣ ਹੀ ਨਹੀਂ ਦਿੱਤਾ ਕੋਈ। ਉਹ ਤਾਂ ਪਹਿਲਾਂ ਕਹਿੰਦੇ ਜਦੋਂ ਮਾੜਾ ਜਿਹਾ ਤਕੜਾ ਹੁੰਦਾ, ਉਹ ਕਹਿੰਦਾ ਨਿਬੇੜ ਦੇ ਬਾਈ, ਇਹ ਮੰਜੇ ਜਿੰਨਾ ਥਾਂ ਫਸਲ ਖਾ ਜਾਂਦਾ ਹੈ।
ਦੇਖੋ, ਇਹ ਵੀ ਜਦੋਂ ਮੋਨੋਕਲਚਰ ਸ਼ੁਰੂ ਹੋਇਆ ਨਾ, ਉਦੋਂ ਬਾਅਦ ਹੀ ਇਹ ਸਾਰੀਆਂ ਸ਼ੁਰੂ ਹੋਈਆਂ। ਪਹਿਲਾਂ ਦਰਖਤਾਂ ਨੂੰ ਕੋਈ ਹੱਥ ਨਹੀਂ ਲਾਉਂਦਾ ਸੀਗਾ, ਠੀਕ ਹੈ ਜੀ। ਪੁਰਾਣੇ ਰਵਾਇਤੀ ਦਰਖਤਾਂ ਨੇ, ਜਿਵੇਂ ਜੰਡ ਹੋ ਗਿਆ, ਕਰੀਰ ਹੋ ਗਏ, ਇਹ ਦਰਖਤ ਦਾ ਮਤਲਬ ਸਾਇੰਟੀਫਿਕਲੀ ਪ੍ਰੂਵਡ ਹੈ, ਜਿਹੜਾ ਜੰਡ ਤੇ ਕਰੀਰ ਦੇ ਦਰਖਤ ਆ ਨਾ, ਆਪਾਂ ਆਮ ਕਹਿ ਦਿੰਦੇ ਨਾ ਕਿ ਦਰਖਤ ਦੇ ਥੱਲੇ ਫਸਲ ਮਾਰਦਾ ਇਹ। ਇਹ ਦਰਖਤ ਇਹੋ ਜਿਹੇ ਆ ਜਿਹੜੇ ਕੋਈ ਫਸਲ ਨਹੀਂ, ਕੋਈ ਨੁਕਸਾਨ ਨਹੀਂ ਕਰਦੇ ਫਸਲ ਦਾ। ਤੁਸੀਂ ਕਦੇ ਵੀ ਮੈਨੂੰ ਦਿਖਾ ਦਿਓ ਜੰਡ ਦੇ ਦਰਖਤ ਦੇ ਥੱਲੇ ਜੇ ਕਿਤੇ ਵੀ ਫਸਲ ਮਰੀ ਹੋਵੇ, ਈਵਨ ਵੱਧ ਹੁੰਦੀ ਹੈ ਉੱਥੇ। ਕਿਉਂਕਿ ਦਰਖਤਾਂ ਦਾ ਕੰਮ ਮੇਨ ਕੀ ਹੁੰਦਾ ਕਿ ਮੈਂ ਫਸਲ ਕਰਦਾ ਤਾਂ ਮੈਂ ਵੱਧ ਤੋਂ ਵੱਧ ਉਹਨੂੰ 2 ਫੁੱਟ ਤੱਕ, 1.5 ਫੁੱਟ ਤੱਕ ਵਾਹ ਲੂੰਗਾ, ਇਹ ਤੋਂ ਜ਼ਿਆਦਾ ਤਾਂ ਨਹੀਂ।
ਜੀ ਜੀ।
ਮੈਂ ਜੋ ਮੇਰੇ ਕੋਲ 1.5 ਫੁੱਟ ਦੇ ਉੱਪਰ ਉੱਪਰ ਮਾਦਾ ਪਿਆ ਹੋਇਆ, ਮੈਂ ਉਹਨੂੰ ਯੂਜ਼ ਕਰਦਾ, ਉਦੋਂ ਥੱਲੇ ਵਾਲਾ ਮੈਂ ਕਿਵੇਂ ਯੂਜ਼ ਕਰੂੰਗਾ? ਤਾਂ ਦਰਖਤ ਦੀਆਂ ਜੜ੍ਹਾਂ ਜਿਹੜੀਆਂ ਥੱਲੇ ਤੱਕ ਜਾਂਦੀਆਂ, ਉਹ 15 ਫੁੱਟ ਤੱਕ, 20 ਫੁੱਟ ਤੱਕ ਜੜ੍ਹਾਂ ਜਾਣਗੀਆਂ, ਤਾਂ ਜੋ ਥੱਲੇ ਫਾਸਫੋਰਸ ਪਿਆ ਉਹ ਜੜ੍ਹਾਂ ਰਾਹੀਂ ਪੱਤਿਆਂ 'ਚ ਆਊਗਾ।
ਹਾਂ,
ਪੱਤੇ ਜਦੋਂ ਫਾਲ ਆਊਗਾ, ਪੱਤੇ ਡਿੱਗਣਗੇ, ਤਾਂ ਉਹ ਜਿਹੜੀ ਜਿੰਨਾ ਵੀ ਮਾਦਾ ਹੋਊਗਾ ਜ਼ਮੀਨ 'ਚ ਆਊਗਾ, ਉਹ ਗ੍ਰੀਨ ਮੈਨਿਓਰਿੰਗ ਕਰੂਗਾ ਉਹ।
ਜ਼ਮੀਨ ਚ ਆਊ।
ਹਾਂਜੀ।
ਤੇ ਬਾਕੀ ਜਿਹੜਾ ਤੁਸੀਂ ਇੱਕ ਚੀਜ਼ ਹੋਰ ਸਮਝਾ ਰਹੇ ਸੀ ਕਿ ਜਿਹੜੇ ਅਮਰੂਦਾਂ ਨੂੰ ਜਿਹੜੀ ਪੈਣ ਵਾਲੀ ਬਿਮਾਰੀ ਆ, ਤੁਹਾਡੇ ਕੋਲ ਅਮਰੂਦ ਦਾ ਜਿਹੜਾ ਦਰਖਤ ਇੱਥੇ ਲੱਗਿਆ ਹੋਇਆ, ਉਹ ਉਸ ਬਿਮਾਰੀ ਨੂੰ ਰੋਕਣ ਵਾਸਤੇ ਤੁਸੀਂ ਗੇਂਦਾ ਲਗਾਇਆ, ਉਹ ਥੋੜ੍ਹਾ ਜਿਹਾ ਦੱਸੋਗੇ ਕਿ ਇੱਕ ਦੂਜੇ ਦੇ ਪੂਰਕ ਕਿਸ ਤਰ੍ਹਾਂ ਇੱਕ ਦੂਜੇ ਦੀ ਪ੍ਰੋਟੈਕਸ਼ਨ ਕਰਦੇ ਆ, ਜਿਹੜੀਆਂ ਇਹ ਫਸਲਾਂ ਕਿੱਦਾਂ ਇੱਕ ਦੂਜੇ ਨੂੰ ਪ੍ਰੋਟੈਕਟ ਕਰਦੀਆਂ?
ਉਹਦੇ 'ਚ ਬਾਈ ਜੀ ਮੈਂ ਦੋ ਤਿੰਨ ਤਰ੍ਹਾਂ ਦੇ ਐਕਸਪੈਰੀਮੈਂਟ ਕੀਤੇ ਆ। ਇੱਕ ਤਾਂ ਜਦੋਂ ਮੈਂ ਅਮਰੂਦਾਂ ਦਾ ਬਾਗ ਲਗਾਇਆ ਜੀ, ਤਾਂ ਕਿਉਂਕਿ ਪਿਛਲੇ 4-5 ਸਾਲ ਤੋਂ ਵੀ ਅਮਰੂਦ ਲਾਉਣ ਤੋਂ ਪਹਿਲਾਂ ਵੀ ਸਾਡਾ ਆਰਗੈਨਿਕ ਸੀਗਾ ਇਹ ਵਾਹਣ, ਤੇ ਹੁਣ ਆਪਾਂ ਕੈਮੀਕਲ ਪਾ ਨਹੀਂ ਸਕਦੇ। ਅਮਰੂਦ ਨੂੰ ਇੱਕ ਬਿਮਾਰੀ ਆਉਂਦੀ ਹੈ ਨਿਮਾਟੋਡ, ਜਿਹੜੀ ਕੀ ਕਰਦੀ ਆ, ਉਹ ਉਹਦੀਆਂ ਜੜ੍ਹਾਂ ਜਿਹੜੀਆਂ ਫੀਡਿੰਗ ਰੂਟਸ ਆ ਨਾ, ਉਹਨੂੰ ਬਲੌਕ ਕਰ ਦਿੰਦੀ ਹੈ ਤੇ ਉਹ ਜਿਹੜੇ ਮੁੜ ਕੇ ਉੱਪਰ ਆ ਜਾਂਦੀਆਂ ਤੇ ਬੂਟਾ ਮਰ ਜਾਂਦਾ। ਤਾਂ ਉਹਨੂੰ ਕੰਟਰੋਲ ਕਰਨ ਵਾਸਤੇ ਜਾਂ ਤਾਂ ਮੈਂ ਕੈਮੀਕਲ ਪਾਵਾਂ, ਜਾਂ ਫਿਰ ਮੈਨੂੰ ਨਾ ਇੱਕ ਟ੍ਰੇਨਿੰਗ ਤੇ ਕਿਸੇ ਬੰਦੇ ਨੇ ਸਲਾਹ ਦਿੱਤੀ, ਉਹ ਕਹਿੰਦੇ ਤੁਸੀਂ ਨਾ ਇਹਨੂੰ ਗੇਂਦਾ ਲਗਾ ਦਿਓ ਇਹਦੇ ਵਿੱਚ।
ਹੂੰ
ਤਾਂ ਉਹ ਗੇਂਦੇ ਦੀਆਂ ਜੜ੍ਹਾਂ ਇੱਕ ਇਹੋ ਜਿਹਾ ਕੈਮੀਕਲ ਐਕਸਕ੍ਰੀਟ ਕਰਦੀਆਂ ਜਿਹੜਾ ਉਹ ਨਿਮਾਟੋਡ ਨੂੰ ਖਤਮ ਕਰ ਦਿੰਦਾ ਨੈਚੁਰਲ ਫਾਰਮ 'ਚ ਹੀ।
ਹੂੰ
ਤਾਂ ਮੈਂ ਜਨਰਲੀ ਜਿਵੇਂ ਮੇਰੇ ਕੋਲੇ 200 ਬੂਟਾ, ਤਾਂ ਮੈਂ 6-7 ਬੂਟੇ ਇੱਕ ਲਾਈਨ ਦੇ ਵਿੱਚ ਲਗਾ ਕੇ ਮੈਂ ਮਤਲਬ 1200-1300 ਬੂਟਾ ਗੇਂਦਾ ਲਾਤਾ, ਜਸਟ ਉਹਨੂੰ ਸਿਰਫ ਕੰਟਰੋਲ ਕਰਨ ਵਾਸਤੇ ਨਿਮਾਟੋਡ ਨੂੰ।
ਹੂੰ ਜੀ।
ਤਾਂ ਬਾਅਦ 'ਚ ਫਿਰ ਉਹ ਜਦੋਂ ਉਹਦੇ 'ਚ ਫੁੱਲ ਲੱਗਣੇ ਸ਼ੁਰੂ ਹੋ ਗਏ, ਤਾਂ ਮੈਂ ਸੋਚਿਆ ਵੀ ਇਹਨੂੰ ਵੇਚ ਕੇ ਦੇਖੀਏ ਆਪਾਂ। ਤਾਂ ਮੈਂ ਲੈ ਗਿਆ ਮੰਡੀ, ਸਾਡੇ ਕੋਟਕਪੂਰੇ ਇੱਥੇ ਲੈ ਗਿਆ ਮੰਡੀ 'ਚ, ਤੇ ਉਹ ਕਹਿੰਦੇ ਵੀ ਲੈ ਲਾਂਗੇ ਅਸੀਂ।
ਹੂੰ ਹੂੰ।
ਤੇ ਉਦੋਂ ਚੰਗਾ ਰੇਟ ਸੀਗਾ, 40-50 ਰੁਪਏ ਰੇਟ ਸੀਗਾ, ਤੇ ਉਦੋਂ ਮਤਲਬ 10-12 ਹਜ਼ਾਰ ਦਾ ਮੈਂ ਗੇਂਦਾ ਵੇਚਤਾ।
ਅੱਛਾ।
ਤੇ ਫਿਰ ਮੈਂ ਸੋਚਿਆ ਵੀ ਇਹਨੂੰ ਕਮਰਸ਼ੀਅਲੀ ਵੀ ਕੀਤਾ ਜਾ ਸਕਦਾ।
ਹੂੰ
ਤਾਂ ਉਸ ਤੋਂ ਬਾਅਦ ਫਿਰ ਮੈਂ ਸਬਜ਼ੀ ਦੇ ਨਾਲ ਨਾਲ ਗੇਂਦੇ ਨੂੰ ਵੀ ਹੋਰ ਵਧਾ ਲਿਆ।
ਹੂੰ।
ਈਵਨ ਹੁਣ ਤਾਂ ਮੈਂ ਇਹ ਬਾਗ ਤੋਂ ਬਿਨਾਂ ਵੀ ਅੱਗੇ ਅੱਧਾ ਕਿੱਲਾ ਹੋਰ ਸਿਰਫ ਇਕੱਲਾ ਗੇਂਦਾ ਹੀ ਮੈਂ ਵਧਾ ਲਿਆ, ਕਿਉਂਕਿ ਹੌਲੀ ਹੌਲੀ ਲਿੰਕ ਬਣ ਗਏ।
ਅੱਛਾ।
ਹੁਣ ਤਾਂ ਮੇਰੇ ਤੋਂ ਡਿਮਾਂਡ ਹੀ ਨਹੀਂ ਪੂਰੀ ਹੁੰਦੀ। ਮਤਲਬ ਦੀਵਾਲੀ ਵੇਲੇ ਤਾਂ ਮੇਰੇ ਕੋਲ 5 ਕੁਆਂਟਲ ਦੀ ਡਿਮਾਂਡ ਸੀਗੀ, ਤਾਂ ਮੈਂ ਸਿਰਫ 2-3 ਕੁ ਕੁਆਂਟਲ ਜਿਹੜਾ ਮੈਂ ਵੇਚਿਆ ਹੈਗਾ ਗੇਂਦਾ।
ਵੇਚੇ ਜੀ
ਹਾਂ, ਤੇ ਬਾਕੀ ਤਾਂ ਮੇਰੇ ਕੋਲੇ ਜਵਾਬ ਦੇਣਾ ਪਿਆ ਫਿਰ। ਹੁਣ ਵੀ ਮੇਰੇ ਕੋਲ ਡਿਮਾਂਡ, ਜਿਵੇਂ ਮੈਂ ਕੱਲ੍ਹ ਹੀ ਮੇਰੇ ਕੋਲੇ 50 ਕਿੱਲੋ ਦਾ ਜਿਹੜਾ ਆਰਡਰ ਸੀਗਾ, ਪਰ ਮੇਰੇ ਤੋਂ ਦਿੱਤਾ ਨਹੀਂ ਗਿਆ ਕਿਉਂਕਿ ਮੈਂ ਪਰਸੋਂ 70-80 ਕਿੱਲੋ ਵੇਚਤਾ ਸੀਗਾ ਗੇਂਦਾ।
ਪਹਿਲਾਂ ਪਹਿਲਾਂ ਇੱਕ ਪੈਸਟ ਦੀ ਜਾਂ ਉਹਦੀ ਕੀਟਾਂ ਦੀ ਜਿਹੜੀ ਬਹੁਤ ਗੱਲ ਕੀਤੀ ਜਾਂਦੀ ਹੈ ਹਨਾ, ਕਿ ਖਾਸ ਕਰਕੇ ਜਦ ਸਾਡੇ ਫਸਲ ਆ ਜਿਹੜਾ ਪੈਸਟ ਖਰਾਬ ਕਰ ਦਿੰਦਾ ਹੈ, ਤੇ ਉਹਨੂੰ ਕੰਟਰੋਲ ਕਰਨ ਵਾਸਤੇ ਫਿਰ ਆਰਗੈਨਿਕ ਕਿਹੜੀ ਤੁਸੀਂ ਦਵਾਈ ਵਰਤਦੇ ਹੋ, ਕਿਹੜਾ ਫਾਰਮੂਲਾ ਤੁਹਾਡੇ ਕੋਲ ਹੈਗਾ ਕਿ ਉਹ ਜਿਹੜਾ ਪੈਸਟ ਹੈ ਉਹਨੂੰ ਫਸਲ ਤੋਂ ਬਚਾਇਆ ਜਾ ਸਕੇ?
ਹਾਂਜੀ। ਹੂੰ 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 ਪੈਸਟ ਬਈ ਜੀ ਬੇਸਿਕਲੀ ਤਾਂ ਜਿਵੇਂ ਜਿਹੜੀਆਂ ਜ਼ਮੀਨ 'ਚ ਆਉਣ ਵਾਲੀਆਂ ਫੰਗਸਾਂ ਨਾ, ਉਹਨਾਂ ਨੂੰ ਕੰਟਰੋਲ ਕਰਨ ਵਾਸਤੇ ਨਾ, ਜਦੋਂ ਆਪਾਂ ਪੁਰਾਣੇ ਜ਼ਮਾਨਿਆਂ 'ਚ ਜਿਹੜੇ ਖੇਤੀ ਕਰਦੇ ਸੀ ਲੋਕ, ਉਦੋਂ ਕੈਮੀਕਲ ਨਹੀਂ ਪੈਂਦੇ ਸੀਗੇ, ਤਾਂ ਉਦੋਂ ਨੈਚੁਰਲ ਫਾਰਮ ਦੇ ਵਿੱਚ ਗਡੋਏ ਤੇ ਜਿਹੜੀਆਂ ਫਰੈਂਡਲੀ ਫੰਗਸ ਹੁੰਦੀਆਂ, ਜਿਵੇਂ ਟ੍ਰਾਈਕੋਡਰਮਾ, ਸੂਡੋਮੋਨਾਸ, ਠੀਕ ਹੈ, ਬਵੇਰੀਆ ਬਸੀਆਨਾ, ਇਹ ਨਾ ਫਰੈਂਡਲੀ ਫੰਗਸ ਹੁੰਦੀਆਂ, ਇਹਨੂੰ ਆਪਾਂ ਨੰਗੀ ਅੱਖ ਨਾਲ ਨਹੀਂ ਦੇਖ ਸਕਦੇ।
ਹੂੰ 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 ਹੂੰ
ਇਹ ਇੱਕ ਮਤਲਬ ਇਹਨਾਂ ਦੀਆਂ ਬਹੁਤ ਵੱਡੀਆਂ ਕਾਲੋਨੀਜ਼ ਹੁੰਦੀਆਂ ਹੈਗੀਆਂ, ਛੋਟੀਆਂ ਛੋਟੀਆਂ, ਬਹੁਤ ਬਰੀਕ।
ਜੀ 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 ਜੀ।
ਇਹਨਾਂ ਦਾ ਕੰਮ ਕੀ ਹੁੰਦਾ, ਜਦੋਂ ਸੁੰਡੀ ਪਿਊਪਾ ਸਟੇਟ ਤੇ ਹੈ ਨਾ, ਉਦੋਂ ਉਹਨਾਂ ਨੇ ਖਾ ਜਾਣਾ ਉਹਨੂੰ ਤੇ ਉਹ ਸੁੰਡੀ ਨੂੰ ਡਿਵੈਲਪ ਹੀ ਨਹੀਂ ਹੋਣ ਦਿੰਦੇ।
ਹੂੰ
ਪਰ ਜਦੋਂ ਦੇ ਆਪਾਂ ਕੈਮੀਕਲ ਪਾਉਣ ਲੱਗੇ ਆ, ਉਹ ਫਰੈਂਡਲੀ ਫੰਗਸ ਖਤਮ ਹੋ ਗਈਆਂ, ਕਿਉਂਕਿ ਫਰੈਂਡਲੀ ਫੰਗਸ ਜਿਹੜੀਆਂ ਉਹ ਕੈਮੀਕਲ ਦੇ ਵਿੱਚ ਜਿਹੜਾ ਵਿੱਚ ਨਹੀਂ ਉਹ ਸਰਵਾਈਵ ਕਰ ਸਕਦੀਆਂ, ਠੀਕ ਹੈ ਜੀ।
ਖਤਮ ਹੋ ਗਈ। ਹੂੰ
ਤਾਂ ਉਹ ਅਸੀਂ ਪਾਉਣੇ ਆ, ਜਨਰਲੀ ਵੈਸੇ ਵੀ ਡਿਵੈਲਪ ਹੋ ਜਾਂਦੀ ਹੈ। ਉਦੋਂ ਬਾਅਦ ਆਪਣੇ ਕੋਲੇ ਆ ਜਾਂਦਾ ਜਿਹੜੀਆਂ ਉੱਪਰੋਂ ਬਿਮਾਰੀਆਂ ਪੈਣ ਵਾਲੀਆਂ, ਜਿਹੜੀਆਂ ਪੱਤਿਆਂ ਤੋਂ, ਜਿਵੇਂ ਲੀਫ ਮਾਈਨਰ ਪੈ ਜਾਂਦੇ ਆ, ਜਾਂ ਫਿਰ ਆਪਣੇ ਕੋਲੇ ਜਿਹੜੀ ਅਮਰੂਦ ਨੂੰ ਜਿਹੜੀ ਬਿਮਾਰੀ ਪੈਂਦੀ ਹੈ, ਉਹਨਾਂ ਇੱਕ ਫਰੂਟ ਫਲਾਈ ਆਉਂਦੀ ਹੈ। ਉਹ ਕੀ ਕਰਦੀ ਹੈ, ਅਮਰੂਦ ਦੇ ਉੱਪਰ ਡੰਗ ਮਾਰ ਕੇ ਨਾ ਉਹਦੇ ਅੰਦਰ ਮਤਲਬ ਹਜ਼ਾਰਾਂ ਦੀ ਤਾਦਾਦ 'ਚ ਆਂਡੇ ਦੇ ਜਾਂਦੀ ਹੈ।
ਅੱਛਾ,
ਉਹ ਬਾਅਦ ਦੇ ਵਿੱਚ ਕੀ ਹੁੰਦਾ, ਉਹ ਅੰਦਰੇ ਅੰਦਰ ਪਲੀ ਜਾਂਦੇ ਆ, ਜੀ ਬਣ ਜਾਂਦੇ ਆ, ਸੁੰਡ ਕਹਿ ਦਿੰਦੇ ਆ।
ਜਿਹਨੂੰ ਆਪਾਂ ਸੁੰਡ ਕਹਿ ਦਿੰਦੇ, ਸੁੰਡ ਬਣ ਗਏ, ਸੁੰਡ ਬਣ ਗਏ।
ਹਾਂ, ਜਦੋਂ ਆਪਾਂ ਕਈ ਵਾਰੀ ਅਮਰੂਦ ਖਰੀਦਦੇ ਹਾਂ ਆਪਾਂ, ਸੁੰਡ ਹੁੰਦੇ ਆ ਵਿੱਚ ਉਹਦੇ, ਉਹੀ ਕਾਰਨ ਦਾ ਫਰੂਟ ਫਲਾਈ ਹੁੰਦੀ ਹੈ।
ਹਾਂ। ਹੂੰ
ਤਾਂ ਇਹਨਾਂ ਸਾਰੇ ਫਰੂਟ ਫਲਾਈ ਨੂੰ ਕੰਟਰੋਲ ਵਾਸਤੇ ਅਸੀਂ ਲਗਾਉਣੇ ਹੈਗੇ ਆਪਣੇ ਟਰੈਪ, ਤੁਸੀਂ ਦੇਖੇ ਹੋਗੇ ਯੈਲੋ ਕਲਰ ਦੇ ਇੱਥੇ ਟਰੈਪ ਆਉਂਦੇ, ਉਹ ਲਗਾਉਣੇ ਆ।
ਹਾਂਜੀ ਹਾਂਜੀ ਜੀ।
ਉਹਦੇ 'ਚ ਜਿਹੜਾ ਮੇਲ ਮੱਖੀ ਦਾ, ਜਿਹੜਾ ਫੀਮੇਲ ਮੱਖੀ ਦਾ ਸਪਰਮ ਹੁੰਦਾ, ਤਾਂ ਉਹ ਅਲਿਓਰ ਹੁੰਦਾ ਉਹਨੂੰ ਕਹਿੰਦੇ ਆਪਾਂ, ਮੇਲ ਮੱਖੀ ਅਟਰੈਕਟ ਕਰਦਾ ਉਹ।
ਉਹ ਅਟਰੈਕਟ ਕਰਦਾ, ਅਟਰੈਕਟ ਕਰਦਾ।
ਮੇਲ ਜਦੋਂ ਫਸ ਜਾਂਦੀ ਆ ਕੇ ਤਾਂ ਉਹ ਬਰੀਡਿੰਗ ਨਹੀਂ ਹੁੰਦੀ ਹੈਗੀ, ਤਾਂ ਉਹ ਫਿਰ ਕੀ ਹੋ ਜਾਂਦਾ, ਖਤਮ ਹੋ ਜਾਂਦੀ ਹੈ। ਫਿਰ ਉਹ ਤੋਂ ਬਾਅਦ ਆ ਜਾਂਦੇ ਜਿਹੜੇ ਜਿਵੇਂ ਲੀਫ ਮਾਈਨਰ ਤੇ ਸੁੰਡੀਆਂ ਦੀ ਮੈਂ ਗੱਲ ਕੀਤੀ ਹੈ। ਇਹਦੇ ਵਾਸਤੇ ਅਸੀਂ ਨਾ ਜਿਹੜੇ ਜਿਹੜੇ ਪੱਤਿਆਂ ਵਾਲੀਆਂ ਸੁੰਡੀਆਂ ਦਾ ਜਿਹੜਾ ਮੇਨ ਫੂਡ ਹੁੰਦਾ, ਉਹ ਇਹੀ ਪੱਤੇ ਹੀ ਹੁੰਦੇ ਆ, ਜਾਂ ਫਰੂਟ ਖਾਣਾ ਜਾਂ ਪੱਤਾ ਖਾਣਾ ਉਹਨਾਂ ਨੇ, ਹਨਾ।
ਜੀ ਜੀ
ਤਾਂ ਉਹਨਾਂ ਦੇ ਜੇ ਆਪਾਂ ਫੂਡ ਹੀ ਖਤਮ ਕਰ ਦਈਏ, ਆਪਣੇ ਆਪ ਹੀ ਮਰ ਜਾਣਾ ਹਰੇਕ ਬੰਦਾ, ਰਾਈਟ? ਤਾਂ ਉਹਦੇ ਵਾਸਤੇ ਅਸੀਂ 10 ਪੱਤੀ ਘੋਲ ਬਣਾਉਣੇ ਹੈਗੇ ਆ, ਜਿਹਦੇ ਚ 10 ਕੌੜੇ ਪੱਤੇ, ਜਿਵੇਂ ਕਨੇਰ ਹੋ ਗਿਆ ਤੇ ਅੱਕ, ਧਤੂਰਾ, ਤੇ ਜਿਹੜੇ ਗੇਂਦੇ ਦੇ ਪੱਤੇ ਵੀ ਕੌੜੇ ਹੁੰਦੇ ਆ, ਤੇ ਹੋਰ ਅਸੀਂ ਪਾ ਲੈਂਦੇ ਆ ਹਿੰਗ ਪਾ ਲੈਂਦੇ ਆ, ਗੰਢਾ ਪਾ ਲੈਂਦੇ ਹਾਂ, ਲਸਣ ਪਾ ਦਿੰਦੇ ਹਾਂ, ਠੀਕ ਹੈ ਜੀ।
ਜੀ ਜੀ।
ਉਹਦੇ ਵਿੱਚ ਡੀਕੰਪੋਜ਼ਰ ਪਾ ਕੇ ਅਸੀਂ ਡਰਮ 'ਚ 200 ਲੀਟਰ ਦਾ ਘੋਲ ਅਸੀਂ ਤਿਆਰ ਕਰ ਲੈਂਦੇ ਹਾਂ, ਜਿਹੜਾ ਇੱਕ ਮਹੀਨੇ ਦੇ ਵਿੱਚ ਉਹਦਾ ਅਰਕ ਨਿਕਲ ਜਾਂਦਾ।
ਜੀ।
ਉਹਨੂੰ ਫਿਰ ਅਸੀਂ ਡਰਮੀ ਦੇ ਵਿੱਚ ਡੋਜ਼ ਬਣਾ ਕੇ ਉਹਨੂੰ ਸਪਰੇਅ ਕਰ ਦਿੰਦੇ ਹਾਂ ਪੱਤਿਆਂ ਦੇ ਉੱਪਰ। ਉਹਦਾ ਥੋੜ੍ਹਾ ਜਿਹਾ ਵੀ ਥੋੜ੍ਹੇ ਕੰਟੀਨਿਊਸਲੀ ਕਰਨੀ ਪੈਂਦੀ ਹੈ, ਮਤਲਬ ਹਰੇਕ ਹਫ਼ਤੇ ਦੇ ਗੈਪ ਤੋਂ ਬਾਅਦ ਕਰਨੀ ਪੈਂਦੀ ਹੈ।
ਜੀ।
ਉਹਦੇ ਨਾਲ ਪੱਤੇ ਕੌੜੇ ਰਹਿੰਦੇ ਆ, ਤਾਂ ਉਹ ਜਿਹੜੀ ਸੁੰਡੀ ਉਹ ਆਪਣੇ ਆਪ ਹੀ ਮਰ ਜਾਂਦੀ ਹੈ ਜਦੋਂ ਉਹਨੂੰ ਖਾਧਾ ਨਹੀਂ ਜਾਂਦਾ ਉਹ ਤੋਂ। ਹਾਂ, ਤਾਂ ਇਹ ਇਸ ਤਰ੍ਹਾਂ ਕੰਟਰੋਲ ਕਰਦੇ।
ਔਰ ਆਰਗੈਨਿਕ ਦੇ ਵਿੱਚ ਨਾ ਖਾਸ ਤੌਰ ਤੇ ਜਦੋਂ ਗੱਲ ਕਰਦੇ, ਕਹਿੰਦੇ ਇਹਦੇ 'ਚ ਟਾਈਮ ਜ਼ਿਆਦਾ ਭਾਲਦੀ ਹੈ, ਮਤਲਬ ਬੰਦਾ ਵਾਹਣ 'ਚ ਹੀ ਖੜਾ ਰਹਿਣਾ ਚਾਹੀਦਾ ਮਜ਼ਦੂਰ। ਇਸ ਤਰ੍ਹਾਂ ਦਾ ਵੀ ਕੁਝ ਹੈ ਕਿ ਵੀ ਜ਼ਿਆਦਾ ਟਾਈਮ ਦੇਣਾ ਪੈਂਦਾ ਖੇਤੀ ਨੂੰ?
ਦੇਖੋ, ਮਿਹਨਤ ਤਾਂ ਡਬਲ ਹੈ ਔਰਗੈਨਿਕ ਖੇਤੀ ਦੇ ਵਿੱਚ। ਜੇ ਆਪਾਂ ਹੁਣ ਕਹਿ ਦਈਏ, ਤੁਹਾਡੇ ਦੇਖਿਆ ਹੋਊਗਾ ਸਾਹਮਣੇ ਜਿਹੜਾ ਸਾਰਿਆਂ ਨਾਲੋਂ ਵੱਡਾ ਚੈਲੰਜ ਜਿਹੜਾ ਖਰਪਤਵਾਰ ਆਪਣੇ ਕੋਲੇ, ਜਿਹੜਾ ਨਦੀਨ ਹੋ ਜਾਂਦੇ ਆਪਣੀ ਫਸਲ ਦੇ ਵਿੱਚ ਨਾ, ਤਾਂ ਉਹਨੂੰ ਹੁਣ ਆਪਾਂ ਕੈਮੀਕਲ ਤਾਂ ਪਾ ਨਹੀਂ ਸਕਦੇ, ਨਹੀਂ ਤਾਂ ਆਪਾਂ ਰਾਊਂਡ ਅਪ ਮਾਰ ਦਈਏ ਸਾਰੇ, ਹੈ ਨਾ।
ਹਾਂ ਹਾਂ ਹਾਂ।
ਤਾਂ ਉਹਨੂੰ ਫਿਰ ਜਿਹੜਾ ਗੋਡੀ ਨਾਲ ਕਰਦੇ ਹਾਂ ਹੱਲ ਅਸੀਂ, ਜਾਂ ਫਿਰ ਤੁਸੀਂ ਪਰਾਲੀ ਅਸੀਂ ਰੱਖਦੇ ਹਾਂ, ਉਹਦੇ ਮਲਚਿੰਗ ਕਹਿੰਦੇ ਉਹਨੂੰ, ਮਲਚਿੰਗ ਕਰਦੇ ਹਾਂ। ਮਲਚਿੰਗ ਦਾ ਬੈਨੀਫਿਟ ਆਪਾਂ ਨੂੰ ਕਿ ਉਹਦੇ ਅੰਦਰ ਜਿਹੜੇ ਆ ਇੱਕ ਤਾਂ ਨਮੀ ਰਹਿੰਦੀ ਹੈ ਤੇ ਪਲੱਸ ਉਹਦੇ 'ਚ ਨਦੀਨ ਨਹੀਂ ਹੁੰਦੇ, ਠੀਕ ਹੈ ਜੀ। ਉਹਦੀਆਂ ਜੜ੍ਹਾਂ 'ਚ ਅਸੀਂ ਪਰਾਲੀ ਨਾਲ ਮਲਚਿੰਗ ਕਰਦੇ ਹਾਂ। ਤਾਂ ਇਹ ਸਾਰੀ ਮਿਹਨਤ ਹੀ ਹੈ ਜੀ। ਜੇ ਆਪਾਂ ਕਹੀਏ, ਮੇਰੇ ਤੋਂ ਬਹੁਤ ਲੋਕ ਪੁੱਛਦੇ ਆ ਕਿ ਮਿਹਨਤ ਕਿੰਨੀ ਕੁ ਹੈ ਨਾ, ਵੀ ਅਸੀਂ ਸਟਾਰਟ ਕਰਨਾ ਕੰਮ, ਤਾਂ ਮੈਂ ਉਹਨਾਂ ਨੂੰ ਇਹੀ ਸੁਜੈਸਟ ਕਰਦਾ ਵੀ ਜੇ ਤੁਸੀਂ ਮਿਹਨਤ ਕਰ ਸਕਦੇ ਆ, ਹਰ ਟਾਈਮ ਵਿੱਚ ਰਹਿਣਾ ਪੈਂਦਾ ਹੈ, ਮਿਹਨਤ ਕਰ ਸਕਦੇ ਆ ਫੇਰ ਹੀ ਤੁਸੀਂ ਆਓ ਇਹ ਕੰਮ 'ਚ, ਅਦਰਵਾਈਜ਼ ਤਾਂ ਫਿਰ ਜੇ ਮੰਨ ਲਓ ਮੈਂ ਕੋਈ ਕੰਮ ਕਰ ਲਿਆ ਤੇ ਮੈਂ ਉਹ 'ਚ ਫੇਲ ਹੋ ਗਿਆ, ਤਾਂ ਮੇਰੇ ਲਈ ਫਿਰ ਉਹ ਨੈਗੇਟਿਵ ਡਿਸਅਪੁਆਇੰਟਮੈਂਟ ਹੋ ਜਾਂਦੀ ਹੈ, ਤਾਂ ਮੈਂ ਫਿਰ ਉਹਨੂੰ ਨੈਗੇਟਿਵ ਹੀ ਕਹੂੰਗਾ।
ਦੂਜੀ ਗੱਲ ਇਹ ਵੀ ਹੈ ਕਿ ਖਾਸ ਕਰਕੇ ਨਾ ਛੋਟੇ ਜ਼ਿਮੀਂਦਾਰ, ਜੇ ਆਪਾਂ ਕਹਿ ਲਈਏ ਜਿਹੜਾ ਕੋਈ 4 ਕਿੱਲੇ 5 ਕਿੱਲੇ ਦੀ ਖੇਤੀ ਕਰਦਾ, ਉਹਨਾਂ ਦੇ ਵਿੱਚ ਇੱਕ ਚੀਜ਼ ਗੱਲ ਕਹੀ ਜਾਂਦੀ ਵੀ ਅਸੀਂ ਛੋਟਾ ਜ਼ਿਮੀਂਦਾਰ ਆ ਜਿਹੜਾ ਉਹ ਕਾਮਯਾਬ ਹੀ ਹੈ ਨਹੀਂ, ਜਾਂ ਛੋਟਾ ਜ਼ਿਮੀਂਦਾਰ ਕਾਮਯਾਬ ਹੋ ਹੀ ਨਹੀਂ ਸਕਦਾ। ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਦੇਖੋ ਬਾਈ ਜੀ, ਇਹ 'ਚ ਨਾ ਛੋਟੇ ਵੱਡੇ ਦੀ ਤਾਂ ਕੋਈ ਏਡੇ ਇਸ਼ੂ ਨਹੀਂ ਹੁੰਦਾ ਹੈਗਾ, ਇਹ ਤੁਹਾਡਾ ਆਪਣਾ ਮਾਈਂਡ ਸੈੱਟ ਚਾਹੀਦਾ ਹੈਗਾ, ਹਨਾ। ਹੁਣ ਮੈਂ ਇਹੋ ਜਿਹੇ ਬੰਦੇ ਵੀ ਦੇਖੇ ਆ, ਸਾਡੇ ਪਿੰਡ ਹੀ ਹੈਗੇ ਜਿਹੜੇ 100-100 ਕਿੱਲਾ ਵਾਹੀ ਜਾਂਦੇ ਆ ਤੇ ਉਹ ਔਰਗੈਨਿਕ ਕਰਦੇ ਹੀ ਨਹੀਂ। ਉਹ ਈਵਨ ਕਿ ਸਬਜ਼ੀ ਵੀ ਉਹ ਰੇਹੜੀ ਵਾਲੇ ਤੋਂ ਲੈਂਦੇ ਆ, ਉਹ ਆਪਣੇ ਖਾਣ ਜੋਗੀ ਵੀ ਨਹੀਂ ਕਰਦੇ ਹੈਗੇ, ਤਾਂ ਆਪਾਂ ਕਿਵੇਂ ਕਹਿ ਸਕਦੇ ਹਾਂ।
ਹੂੰ ਹੂੰ
ਤੇ ਮੈਂ ਇਹੋ ਜਿਹੇ ਜ਼ਿਮੀਂਦਾਰ ਵੀ ਦੇਖੇ ਆ ਜਿਨ੍ਹਾਂ ਕੋਲੇ ਆਪਣੀ 2-3 ਕਿੱਲੇ ਜ਼ਮੀਨ ਹੈ ਤੇ ਉਹਦੇ ਵਿੱਚੋਂ ਅੱਧੀ ਉਹ ਔਰਗੈਨਿਕ ਕਰਦੇ ਆ, ਅੱਧੀ ਦੂਜੀ ਕਰਦੇ ਆ, ਕਈ 100% ਵੀ ਕਰਦੇ ਹੈਗੇ।
ਹੂੰ।
ਤਾਂ ਇਹੋ ਜਿਹੇ ਤੇ ਇਹ ਤਾਂ ਸਿਰਫ ਮਿੱਥ ਹੈ, ਕਹਿਣ ਦੀਆਂ ਗੱਲਾਂ ਵੀ ਛੋਟਾ ਜ਼ਿਮੀਂਦਾਰ ਕਾਮਯਾਬ ਨਹੀਂ ਹੋ ਸਕਦਾ। ਹੋ ਸਕਦਾ, ਸਭ ਕੁਝ ਹੋ ਸਕਦਾ, ਮਾਈਂਡ ਸੈਟ ਚਾਹੀਦਾ ਆਪਣੀ।
ਜੇ ਕੋਈ ਛੋਟਾ, ਮਤਲਬ ਕਹਿੰਦੇ ਛੋਟਾ ਤਾਂ ਹੁਣ ਸ਼ਬਦ ਕਹਿਣਾ ਹੀ ਨਹੀਂ ਬਣਦਾ, ਜੇ ਕੋਈ ਕਿਸਾਨ ਆ ਜਿਹੜਾ ਇਹ ਸ਼ੁਰੂ ਕਰਨਾ ਚਾਹੁੰਦਾ, ਆਰਗੈਨਿਕ ਖੇਤੀ ਸ਼ੁਰੂ ਕਰਨੀ ਚਾਹੁੰਦਾ, ਤਾਂ ਤੁਹਾਡੇ ਹਿਸਾਬ ਨਾਲ ਉਹਨੂੰ ਕਿੱਥੋਂ ਸ਼ੁਰੂ ਕਰਨੀ ਚਾਹੀਦੀ ਆ ਤਾਂ ਜੋ ਉਹਨੂੰ ਹੌਲੀ ਹੌਲੀ ਜਿਹੜਾ ਤਜਰਬਾ ਹੋ ਸਕੇ, ਇਹਨਾਂ ਚੀਜ਼ਾਂ ਦੀ ਸਮਝ ਆ ਸਕੇ?
ਹੂੰ ਹੂੰ
ਕਿਸ ਤਰੀਕੇ ਨਾਲ ਸਟਾਰਟ ਕਰ ਸਕਦਾ, ਕਿਹੜੀ ਫਸਲ ਤੋਂ ਤਿਆਰ ਸਟਾਰਟ ਕਰ ਸਕਦਾ?
ਦੇਖੋ, ਜੇ ਮੈਂ ਆਪਣਾ ਐਕਸਪੀਰੀਅੰਸ ਦੱਸਾਂ ਬਾਈ ਜੀ, ਅਸੀਂ ਸ਼ੁਰੂ ਚ ਸਾਰਿਆਂ ਨਾਲੋਂ ਪਹਿਲਾਂ ਕਣਕ ਤੋਂ ਸਟਾਰਟ ਕੀਤਾ ਸੀਗਾ।
ਹਾਂ।
ਅਸੀਂ ਇੱਕਦਮ ਨਹੀਂ ਖਤਮ ਕੀਤੀ ਹੈਗੀ ਰੇਹ ਸਪਰੇ, ਹੌਲੀ ਹੌਲੀ ਘਟਾਉਣੀ ਸਟਾਰਟ ਕਰਤੀ। ਜਿਵੇਂ ਮੰਨ ਲਓ 2 ਸਾਲਾਂ ਦੇ ਵਿੱਚ ਅਸੀਂ ਬਿਲਕੁਲ ਜ਼ੀਰੋ ਤੇ ਲਿਆਏ।
ਹੂੰ
ਜਦੋਂ ਆਪਾਂ ਜ਼ੀਰੋ ਤੇ ਲਿਆਏ ਤਾਂ ਉਦੋਂ ਅਗਲੇ 1 ਸਾਲ ਤੱਕ ਵੀ ਉਹਦਾ ਜਿਹੜੀ ਆਪਣੇ ਆਲਰੇਡੀ ਪਾਈ ਹੋਈ ਹੈ ਰੇਹ, ਉਹਦਾ ਅਸਰ ਰਹਿਣਾ।
ਹੂੰ
ਪਹਿਲੇ ਸਾਲ ਕੋਈ ਫਰਕ ਨਹੀਂ ਪੈਣਾ ਹੈਗਾ ਜ਼ਿਮੀਂਦਾਰ ਨੂੰ ਝਾੜ ਦੇ ਵਿੱਚ, ਕਿਉਂਕਿ ਪਿਛਲੇ ਸਾਲ ਦੀ ਜਿਹੜੀ ਰੇਹ ਸਪਰੇਅ ਪਈ ਹੋਊਗੀ ਆਪਾਂ ਨੂੰ ਉਹਦਾ ਅਸਰ ਹੋਊਗਾ ਨਾ।
ਹੂੰ ਹੂੰ ਪਈ ਹੈ।
ਤਾਂ ਪਹਿਲੇ ਸਾਲ ਕਈ ਜ਼ਿਆਦਾ ਮੋਟੀਵੇਟ ਹੋ ਜਾਂਦੇ ਆ, ਤਾਂ ਅਗਲੇ ਸਾਲ ਨੂੰ 100% ਹੀ ਕਰ ਦਿੰਦੇ ਆ, ਕਿਉਂਕਿ ਉਹਨਾਂ ਅਸਰ ਦਿਖਾਉਣਾ ਉਹਨੇ ਆਰਗੈਨਿਕ ਖੇਤੀ ਦਾ, ਜਿਹੜੀ ਕਮੀ ਆਉਣੀ ਹੈ ਰੇਹ ਦੀ ਹੈ ਨਾ, ਜਿਹੜੀ ਆਪਾਂ, ਕਿਉਂਕਿ ਜ਼ਮੀਨ ਨੂੰ ਆਪਾਂ ਲਾਇਆ ਛਡਾਇਆ ਵੀ ਹੌਲੀ ਹੌਲੀ ਜਾਣਾ, ਬਿਲਕੁਲ ਹਨਾ।
ਹੂੰ ਜੇ ਲਾਇਆ ਹੌਲੀ ਹੌਲੀ ਤਾਂ ਛਡਾਇਆ ਵੀ ਹੌਲੀ ਹੌਲੀ ਚ। ਹਾਂ ਹਾਂ ਹਾਂਜੀ।
ਤਾਂ ਜਦੋਂ ਆਪਾਂ ਦੂਜੇ ਸਾਲ 'ਚ ਐਂਟਰ ਕਰਦੇ ਹਾਂ, ਉਦੋਂ ਝਾੜ ਤੇ ਜ਼ਿਆਦਾ ਫਰਕ ਪੈਣਾ।
ਹੂੰ
ਦੂਜੇ ਸਾਲ ਤੋਂ ਬਾਅਦ ਫਿਰ ਚੈਲੰਜ ਆਉਣੇ ਸ਼ੁਰੂ ਹੁੰਦੇ ਆ ਤੇ ਅਗਲੇ 3-4 ਸਾਲਾਂ ਤੱਕ ਉਹ ਜਿਹੜਾ ਘੱਟ ਰਹਿਣਾ ਉਹਦਾ ਝਾੜ, ਤੁਸੀਂ ਕਹ ਲਓ 50% ਤੋਂ ਵੀ ਥੱਲੇ ਆ ਜਾਂਦਾ ਦੂਜੇ ਤੀਜੇ ਸਾਲ ਤਾਂ।
ਹੂੰ ਹੂੰ ਝਾੜ ਇੰਨਾ ਘੱਟ ਜਾਂਦਾ।
ਹਾਂ, ਇੰਨਾ ਘੱਟ ਜਾਂਦਾ।
ਹੂੰ
ਅਗਲੇ ਜਦੋਂ ਅਸੀਂ ਪਹਿਲੇ ਸਾਲ ਕੀਤੀ ਸੀ ਅਸੀਂ ਤਾਂ ਆਮ 22-23 ਕੁਇੰਟਲ ਜਿਹੜਾ ਝਾੜ ਹੁੰਦਾ, ਤਾਂ ਸਾਡਾ ਉਹ ਸਾਰਾ 7-8 ਕੁਇੰਟਲ ਤੇ ਰਹਿ ਗਿਆ ਸੀਗਾ ਦੂਜੇ ਸਾਲ।
ਹੂੰ ਹੂੰ
ਪਹਿਲੇ ਸਾਲ ਦਾ ਚਲੋ 20-21 ਕੁਇੰਟਲ ਹੋ ਗਿਆ ਸੀਗਾ। ਤੀਜੇ ਸਾਲ 'ਚ ਫਿਰ ਸਾਡੇ ਕੋਲੇ 10, 11, 12 ਤੱਕ ਚਲਿਆ ਗਿਆ। ਤਾਂ ਹੁਣ ਦੀ ਡੇਟ ਦੇ ਵਿੱਚ ਅਸੀਂ 17, 18, 16, 17 ਕੁਇੰਟਲ ਤੱਕ।
ਕਈ ਵਾਰੀ ਡੀਮੋਟੀਵੇਟ ਵੀ ਹੋ ਜਾਂਦੇ ਆ, ਕਿਉਂਕਿ ਜਦੋਂ ਇੱਕਦਮ ਝਾੜ ਘਟਦਾ, ਉਹ ਕਹਿੰਦਾ ਯਾਰ ਪੱਲੇ ਹੀ ਕੁਛ ਨਹੀਂ ਪਿਆ। ਉਹ ਕਹਿੰਦਾ ਮੱਥਾ ਵੀ ਮਾਰਿਆ ਵਾਹਣ 'ਚ ਸਾਰਾ, ਤੁਰੇ ਵੀ ਫਿਰੇ ਸਾਰਾ ਸੀਜ਼ਨ ਤੇ ਪੱਲੇ ਕੱਖ ਵੀ ਨਹੀਂ ਪਿਆ। ਇਹ ਵੀ ਹੁੰਦਾ।
ਦੇਖੋ ਬਾਈ ਜੀ, ਮੋਟੀਵੇਸ਼ਨ ਹਰ ਕੰਮ ਦੇ ਲਈ ਜ਼ਰੂਰੀ ਹੈ ਤੇ ਹਰ ਕੰਮ ਦੇ ਵਿੱਚ ਡੀਮੋਟੀਵੇਸ਼ਨ ਵੀ ਆਉਂਦੀ ਹੈ, ਅਪ ਡਾਊਨ ਆਉਂਦੀ ਹੀ ਹੈ, ਹਨਾ। ਹੁਣ ਤੁਸੀਂ ਇਹ ਸੋਚੋ ਕਿ ਜੇ ਮੈਂ ਮੰਨ ਲਓ ਇਨਆਰਗੈਨਿਕ ਖੇਤੀ ਕਰਕੇ, ਰੇਹ ਸਪਰੇਅ ਵਾਲੀ ਖੇਤੀ ਕਰਕੇ ਜੇ ਮੈਂ 1.5 ਲੱਖ ਰੁਪਈਆ ਕਮਾ ਰਿਹਾ ਇੱਕ, ਹਨਾ, ਤੇ ਮੈਂ ਉਹੀ 50-60 ਹਜ਼ਾਰ ਰੁਪਈਆ ਜਾਂ ਲੱਖ ਰੁਪਈਏ ਤੱਕ ਵੀ ਮੈਂ ਉਸ ਬਿਮਾਰੀਆਂ ਤੇ ਲਾ ਦੂੰਗਾ, ਤਾਂ ਮੇਰੇ ਪੱਲੇ ਉਹੀ ਲੱਖ ਤੋਂ ਵੀ ਥੱਲੇ ਆ ਗਿਆ ਕੰਮ।
ਹਾਂ,
ਤੇ ਜੇ ਮੈਂ ਉਹੀ ਆਪਣੇ ਲਈ ਕਰ ਰਿਹਾ ਉਹਦੇ ਨਾਲ ਖੇਤੀ, ਠੀਕ ਹੈ, ਤਾਂ ਆਰਗੈਨਿਕ ਕਰ ਰਿਹਾ, ਤਾਂ ਮੇਰਾ ਉਹੀ ਬਿਮਾਰੀਆਂ ਦਾ ਜਿਹੜਾ ਖਰਚਾ ਬਚ ਰਿਹਾ, ਉਹ ਵੀ ਤਾਂ ਮੇਰੇ ਪੱਲੇ ਹੀ ਆ ਫਿਰ, ਚਾਹੇ ਮੇਰਾ ਵੈਸੇ ਹੀ ਘੱਟ ਹੋ ਰਿਹਾ ਖਰਚਾ।
ਇੱਕ ਰੇਟ ਦੀ ਗੱਲ ਬਹੁਤ ਆਉਂਦੀ ਆ ਵੀ ਰੇਟ ਨਹੀਂ ਸਹੀ ਮਿਲਦਾ, ਜਿੰਨੇ ਐਫਰਟਸ ਹੁੰਦੇ ਆ, ਜਿੰਨਾ ਅਸੀਂ ਇਨਵੈਸਟ ਕਰ ਦਿੰਦੇ ਆ, ਜਿੰਨੀ ਅਸੀਂ ਲਾਗਤ ਕਰ ਦਿੰਦੇ ਆ ਇਹ ਖੇਤੀ ਤੇ, ਉਸ ਹਿਸਾਬ ਨਾਲ ਰੇਟ ਨਹੀਂ ਦਿੰਦੇ ਲੋਕ।
ਹੂੰ ਹੂੰ ਰੇਟ ਦਾ ਮੈਂ ਤੁਹਾਨੂੰ ਇੱਕ ਛੋਟਾ ਜਿਹਾ ਇਨਸੀਡੈਂਟ ਦੱਸਦਾ। ਮੈਂ ਇਸ ਵਾਰੀ ਮੂਲੀ ਲਗਾ ਲਈ, ਮੂਲੀ ਮੈਂ ਕਾਫੀ ਲਗਾ ਲਈ, ਤੇ ਉਹਦੇ 'ਚ ਅਸੀਂ ਸੋਚਿਆ ਵੀ ਇੱਕਦਮ ਜਿਹੜੀ ਮੂਲੀ ਤਿਆਰ ਹੋਊਗੀ, ਤਾਂ ਅਸੀਂ ਸੋਚਿਆ ਵੀ ਕਿਉਂਕਿ ਆਰਗੈਨਿਕ ਦੇ ਕਸਟਮਰ ਘੱਟ ਹੈ, ਤੇ ਜਿਹੜਾ ਆਰਗੈਨਿਕ ਦਾ ਕਸਟਮਰ ਉਹ ਰੇਟ ਨਹੀਂ ਪੁੱਛਦਾ, ਤੇ ਜਿਹੜਾ ਰੇਟ ਪੁੱਛਦਾ ਉਹ ਆਰਗੈਨਿਕ ਦਾ ਕਸਟਮਰ ਨਹੀਂ, ਹਨਾ।
ਜੀ। ਹੂੰ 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 ਔਰ ਕਹਿੰਦਾ ਕਸਟਮਰ
ਅਸੀਂ ਸੋਚਿਆ ਵੀ ਕਸਟਮਰ ਘੱਟ ਹੈ ਇਨੀਸ਼ੀਅਲੀ, ਤਾਂ ਅਸੀਂ ਸੋਚਿਆ ਵੀ ਮੰਡੀ ਤੇ ਲੈ ਜਾਈਏ।
ਹਾਂ ਹਾਂ
ਸਾਡੇ ਨੇੜੇ ਤੇ ਕੋਟਕਪੂਰਾ ਮੰਡੀ ਪੈਂਦੀ ਹੈ। ਤਾਂ ਅਸੀਂ ਕੀਤਾ, ਇੱਕ ਆੜ੍ਹਤੀ ਨਾਲ ਗੱਲ ਕੀਤੀ ਮੈਂ, ਤੇ ਉਹ ਕਹਿੰਦੇ ਵੀ ਲਿਆਓ ਕੋਈ ਗੱਲ ਨਹੀਂ, 14-15 ਰੁਪਏ ਹੱਸ ਕੇ ਜਾਊਗੀ।
ਹਾਂ
ਤਾਂ ਅਸੀਂ ਕੈਲਕੂਲੇਸ਼ਨ ਕੀਤੀ ਵੀ ਅਸੀਂ ਕੁਆਂਟਲ ਕੁ ਮੂਲੀ ਜਿਹੜੀ ਪੱਟ ਲਈ।
ਹੂੰ
ਅਸੀਂ ਆਖਿਆ ਵੀ ਜੇ 14-15 ਦੇ ਹਿਸਾਬ ਨਾਲ ਤਾਂ 1500 ਰੁਪਏ ਵੱਟ ਕੇ ਘਰੇ ਆ ਜਾਂਗੇ ਆਰਾਮ ਨਾਲ, ਹੈਂ।
ਹੂੰ
ਕਹਿੰਦਾ ਵੀ ਤੁਸੀਂ ਐਂ ਕਰੋ 4 ਕੁ ਵਜੇ ਲਿਆਓ, ਸੁਬਾਹ 4 ਵਜੇ। ਮੈਂ ਕਿਹਾ ਚਲ ਠੀਕ ਹੈ।
ਤੇ ਅਸੀਂ ਜਿਉਂ ਲੱਗੇ ਪੱਟਣ ਦੁਪਹਿਰ ਤੋਂ ਤੇ ਸ਼ਾਮ ਤੱਕ ਅਸੀਂ ਮੂਲੀਆਂ ਪੱਟ ਕੇ ਧੋ ਕੇ ਫਿਰ ਉਹਨਾਂ ਦੀਆਂ ਉਹ ਗੱਠਾਂ ਬੰਨੀਆਂ ਸਾਰਾ ਹੈ।
ਬੰਨ ਕੇ ਵੀ ਲੈ ਗਏ।
ਤੇ ਸੁਬਾਹ ਅਸੀਂ 3:30 ਵਜੇ ਚੱਲੇ ਘਰੋਂ ਤੇ ਧੁੰਦ ਜ਼ਿਆਦਾ ਇੰਨੀ, ਤੇ ਚਲੋ ਪਹੁੰਚੇ ਤੇ ਉਹ ਸਾਡੀਆਂ ਮੂਲੀਆਂ ਜਿਹੜੀਆਂ ਹੁਣ ਜਿਹੜੀਆਂ ਔਰਗੈਨਿਕ ਆ, ਉਹ ਤਾਂ ਥੋੜ੍ਹੀਆਂ ਜਿਹੀਆਂ ਵਿੰਗੀਆਂ ਜਿਹੀਆਂ ਤੇ ਮਤਲਬ ਦੇਖਣ ਨੂੰ ਵਧੀਆ ਨਹੀਂ ਲੱਗਦੀਆਂ ਹੁੰਦੀਆਂ ਔਰਗੈਨਿਕ, ਕਿਉਂਕਿ ਉਹਨਾਂ ਨੂੰ ਕੋਈ ਰੇਹ ਸਪਰੇ ਨਹੀਂ ਪਾਈ ਹੈਗੀ, ਨੈਚੁਰਲ ਫਾਰਮ 'ਚ ਹੋਈਆਂ ਹੋਈਆਂ।
ਹਾਂ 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 ਹਾਂ। ਹਾਂਜੀ ਹਾਂਜੀ ਹਾਂਜੀ।
ਤੇ ਉਹਦੇ ਬਰਾਬਰ ਸਾਡੇ ਲਿਆ ਕੇ ਉਹਨਾਂ ਨੇ ਦੂਜੀਆਂ ਮੂਲੀਆਂ ਰੱਖਤੀਆਂ ਜਿਹੜੀਆਂ ਪੂਰੀਆਂ ਵਧੀਆ ਬਾਂਹ ਜਿੰਨੀਆਂ ਨੇ, ਲਮਕੀਆਂ ਚਮਕ ਵਾਲੀਆਂ।
ਚਮਕ ਚਮਕ ਦਮਕ ਵਾਲੀਆਂ।
ਹਾਂ, ਤੇ ਉਹਨਾਂ ਨਾਲ ਤਾਂ ਝਾਕੀ ਨਾ ਬਈ ਕੋਈ।
ਹਾਂ।
ਤੇ ਅਸੀਂ ਬਈ 3:30 ਵਜੇ ਦੇ ਬੈਠੇ ਉੱਥੇ ਤੇ ਸਾਨੂੰ 8 ਵੱਜ ਗਏ ਤੇ ਉਹਨਾਂ ਨਾਲ ਤਾਂ ਦੇਖੇ ਨਾ ਕੋਈ।
ਹੂੰ।
ਮੈਂ ਉਹਨੂੰ ਕਿਹਾ, ਮੈਂ ਕਿਹਾ ਯਾਰ ਇਹ ਤਾਂ ਦੇਖਦਾ ਹੀ ਨਹੀਂ, ਮੈਂ ਕਿਹਾ ਕੋਈ ਇਹਨਾਂ ਨੂੰ ਕਹੋ ਤੁਸੀਂ। ਤੇ ਇੱਕ ਦੋ ਜਣਿਆਂ ਨੇ ਮੈਂ ਕੋਸ਼ਿਸ਼ ਕੀਤੀ, ਮੈਂ ਕਿਹਾ ਯਾਰ ਇਹ ਔਰਗੈਨਿਕ ਹੈ। ਉਹ ਕਹਿੰਦੇ ਬਈ ਇਹ ਇੱਥੇ ਔਰਗੈਨਿਕ ਨੂੰ ਨਹੀਂ ਪੁੱਛਦਾ ਕੋਈ, ਤੁਸੀਂ ਇਹ ਤਾਂ ਗਲਤ ਜਗ੍ਹਾ ਆ ਗਏ ਆ।
ਹਾਂ।
ਤੇ ਮੈਂ ਕਿਹਾ ਚਲੋ ਦੇਖਦੇ ਹਾਂ ਫਿਰ, ਅੱਜ ਇੱਕ ਪੰਗਾ ਤਾਂ ਲਿਆ ਹੀ ਆ, ਹੁਣ ਵਾਪਸ ਆਉਣ ਜੋਗੇ ਤਾਂ ਹੈ ਨਹੀਂ, ਇੰਨਾ ਖਰਚਾ ਕਰਕੇ ਗਏ ਆ।
ਹੂੰ।
ਤੇ ਚਲੋ ਅਸੀਂ 8:30 ਤੱਕ ਦੇਖਿਆ ਤੇ ਜਦੋਂ ਬਾਕੀ ਸਾਰੀਆਂ ਮੂਲੀਆਂ ਚੱਕੀਆਂ ਗਈਆਂ ਉਦੋਂ ਸਾਡੀ ਮੂਲੀ ਵੱਲ ਉਹਨਾਂ ਨੇ ਸ਼ੁਰੂ ਕੀਤਾ ਰੇਟ ਲਾਉਣਾ।
ਹੂੰ। ਰੇਟ ਕਿਵੇਂ ਦਾ?
ਰੇਟ ਲਾਇਆ 4 ਰੁਪਏ, 5 ਰੁਪਏ।
ਹੂੰ।
ਅਖੀਰ ਨੂੰ ਅਸੀਂ 6, 6.5 ਰੁਪਏ ਐਵਰੇਜ ਪਾ ਕੇ ਲਾਸਟ ਇੱਕ ਪੂਲੀ ਰਹਿ ਗਈ, ਉਹ ਅਸੀਂ ਫ੍ਰੀ 'ਚ ਹੀ ਨਾਲ ਚੁਕਾ ਕੇ ਆਏ। ਮੈਂ ਕਿਹਾ ਯਾਰ ਸਾਨੂੰ ਤਾਂ ਘਰੇ ਜਾਣ ਦੋ ਨਾ। ਅਸੀਂ ਉੱਥੇ 4 ਵਜੇ ਤੋਂ ਲੈ ਕੇ ਤੇ ਅਸੀਂ ਸਾਨੂੰ ਆਉਂਦੇ ਨੂੰ 10 ਵੱਜ ਗਏ ਘਰੇ। 6 ਘੰਟਿਆਂ 'ਚ ਅਸੀਂ ਸਾਰਾ 400-500 ਰੁਪਇਆ
ਨਹੀਂ, ਜੇ ਕਿਸੇ ਨਾਰਮਲ ਬੰਦੇ ਨਾਲ ਇਦਾਂ ਹੋਇਆ ਹੁੰਦਾ, ਤੁਸੀਂ ਤਜਰਬੇ ਵਾਲੇ ਸੀ, ਤਾਂ ਉਹ ਤਾਂ ਘਰੇ ਬਹਿ ਜਾਣਾ ਸੀ।
ਘਰੇ ਬਹਿ ਜਾਣਾ ਸੀ ਉਹਨਾਂ ਨੇ।
ਹਾਂ
ਤਾਂ ਜਿਹੜਾ ਮਤਲਬ ਉਹੀ ਮੈਂ ਜਿਵੇਂ ਡਿਮਾਂਡ ਕਰਦਾ ਨਾ ਕਿ ਔਰਗੈਨਿਕ ਕਸਟਮਰ ਦੇ, ਔਰਗੈਨਿਕ ਜਿਹੜਾ ਕਿਸਾਨ ਕਰ ਰਿਹਾ ਨਾ ਪੈਦਾ, ਉਹਨੂੰ ਅੱਜ ਦੀ ਡੇਟ ਦੇ ਵਿੱਚ ਸਰਟੀਫਿਕੇਟਾਂ ਤੇ ਸਰੋਪਿਆਂ ਦੀ ਲੋੜ ਨਹੀਂ ਹੈਗੀ, ਉਹਨੂੰ ਮੰਡੀ ਦੀ ਕਰਨ ਦੀ ਜ਼ਰੂਰਤ ਹੈ।
ਹਾਂ
ਪਲੱਸ ਇਹਦੇ ਵਿੱਚ ਇੱਕ ਚੀਜ਼ ਮੈਂ ਹੋਰ ਐਡ ਕਰਦਾ ਕਿ ਅੱਜ ਕੱਲ੍ਹ ਔਰਗੈਨਿਕ ਦੇ ਨਾਮ ਤੇ ਗੋਰਖ ਧੰਦਾ ਵੀ ਬਹੁਤ ਚੱਲ ਰਿਹਾ।
ਹਾਂ।
ਮਤਲਬ ਔਰਗੈਨਿਕ ਕਹਿ ਕੇ ਵੇਚਣ ਵਾਲੇ ਬਹੁਤ ਜ਼ਿਆਦਾ, ਰੇ ਸਪਰੇ ਉਹੀ ਨਾਰਮਲੀ ਪੈਦਾ ਕੀਤੀ ਉਹਨਾਂ ਨੇ, ਪਰ ਔਰਗੈਨਿਕ ਕਹਿ ਕੇ ਉਹਨੂੰ ਵੇਚ ਰਹੇ ਆ।
ਕਹਿ ਕੇ ਵੇਚਿਆ ਜਾਂ, ਪਰ ਉਹ ਰੇ ਸਪਰੇ ਉਹੀ ਚੱਲਦੀ ਹੈ। ਹਾਂ। ਹੂੰ
ਤਾਂ ਉਹ ਵੀ ਬਹੁਤ ਵੱਡੇ ਲੈਵਲ ਤੇ ਚੱਲ ਰਿਹਾ। ਉਹਦੇ ਨਾਲ ਜਿਹੜੇ ਐਕਚੁਅਲ ਜਿਹੜੇ ਬੰਦੇ ਕੰਮ ਕਰਨ ਵਾਲੇ ਔਰਗੈਨਿਕ, ਉਹਨਾਂ ਦਾ ਵੀ ਨਾਮ ਬਹੁਤ ਖਰਾਬ ਹੋ ਰਿਹਾ, ਕਿਉਂਕਿ ਵਿਸ਼ਵਾਸ ਨਹੀਂ ਕਰਦਾ ਅੱਜ ਕੱਲ੍ਹ ਕੋਈ। ਤਾਂ ਇਹ ਚੀਜ਼ ਹੈ ਜਿਹੜਾ ਮਤਲਬ ਵੈਸੇ ਤਾਂ ਸਾਡੇ ਕੋਲੇ ਹੁਣ ਇੰਨਾ ਕੁ ਨਾਮ ਬਣ ਗਿਆ ਕਿ ਸਾਡੇ ਕੋਲੇ ਫਾਰਮ ਤੋਂ ਵਿਕੀ ਜਾਂਦੀ ਹੈ, ਜਿਵੇਂ ਕਿਉਂਕਿ ਜ਼ਿਆਦਾ ਨਹੀਂ ਲਗਾਉਂਦੇ ਅਸੀਂ, ਡਾਇਵਰਸਿਟੀ ਹੈ ਤਾਂ ਥੋੜ੍ਹੀ ਥੋੜ੍ਹੀ ਲਗਾਉਣੇ ਆ। ਜਿਹੜੀ ਥੋੜ੍ਹੀ ਵੀ ਲਗਾਉਣੇ ਆ ਕਿਸ਼ਤਾਂ 'ਚ ਲਗਾਉਣੇ ਆ। ਮੰਨ ਲਓ 2 ਵੱਟਾਂ ਲਗਾ ਲਈਆਂ ਮੈਂ ਮੂਲੀ ਦੀਆਂ, ਉਹ ਮੈਂ ਅੱਜ ਤੋਂ 20 ਦਿਨਾਂ ਬਾਅਦ 2 ਵੱਟਾਂ ਹੋਰ ਲਗਾਉਂਗਾ। ਜਿਹੜੀ ਮੇਰੀ ਪਹਿਲਾਂ ਵਾਲੀ ਖਤਮ ਹੋ ਗਈ ਤਾਂ ਉਦੋਂ ਬਾਅਦ ਦੂਜੀ ਸਟਾਰਟ ਹੋ ਜੂਗੀ।
ਉਹ ਤੋਂ ਬਾਅਦ ਅਗਲੀ ਆਊਗੀ।
ਗੋਭੀ ਦੀ ਮੈਂ ਇੱਕ ਵੱਟ ਲਾ ਲਈ ਤੇ ਉਦੋਂ ਬਾਅਦ ਅਗਲੀ ਵੱਟ ਮੈਂ ਸ਼ੁਰੂ ਕਰੂੰਗਾ, ਐਵੇਂ ਲਗਾਉਣੇ ਅਸੀਂ।
ਸਰ, ਜਿਹੜੇ ਨਵੇਂ ਮੁੰਡੇ ਕੋਈ ਯੰਗ ਆ ਜਾਂ ਕੋਈ ਕਰਨੇ ਚਾਹੁੰਦੇ ਆ ਜਾਂ ਉਹਨਾਂ ਨੂੰ ਤੁਸੀਂ ਕੀ ਰਾਏ ਦਿਓਗੇ, ਕੀ ਸਲਾਹ ਦਿਓਗੇ ਕਿ ਕਿਸ ਤਰੀਕੇ ਨਾਲ ਕਰਨ, ਕਿਵੇਂ ਕਰਨ?
ਨਵੇਂ ਬਾਈ ਜੀ ਉਹਨਾਂ ਨੂੰ ਮੈਂ ਸਲਾਹ ਦੇਵਾਂਗਾ ਕਿ ਥੋੜ੍ਹੇ ਤੋਂ ਸ਼ੁਰੂ ਕਰ ਲੈਣ, ਕੋਈ ਇਸ਼ੂ ਨਹੀਂ ਹੈਗਾ। ਥੋੜ੍ਹੇ ਤੋਂ ਸ਼ੁਰੂ ਕਰਨ, ਐਟਲੀਸਟ ਤੁਸੀਂ 2 ਕਨਾਲਾਂ 4 ਕਨਾਲਾਂ ਤੋਂ ਸ਼ੁਰੂ ਕਰੋ, ਉਦੋਂ ਬਾਅਦ ਦੇਖੋ। ਖੇਤੀ ਇਹੋ ਜਿਹੀ ਚੀਜ਼ ਹੈ ਜਿਹੜੀ ਤੁਹਾਨੂੰ ਆਪਣੇ ਆਪ ਹੀ ਸਿਖਾਉਂਦੀ ਹੈ। ਜੇ ਤੁਸੀਂ ਐਂ ਨਾ ਕਹਿ ਕੇ ਚੱਲੋ ਕਿ ਸਾਨੂੰ ਕੁਛ ਆਉਂਦਾ ਨਹੀਂ ਜੀ ਹੈਗਾ, ਮੈਂ ਜਦੋਂ ਸ਼ੁਰੂ ਕੀਤਾ ਕੰਮ, ਸ਼ੁਰੂ 'ਚ ਖੇਤੀ 'ਚ ਆਇਆ, ਕਿਉਂਕਿ ਮੇਰਾ ਫੀਲਡ ਜਿਹੜਾ ਬੈਕਗਰਾਉਂਡ ਇੰਜੀਨੀਅਰਿੰਗ ਹੈ, ਤੇ ਉਦੋਂ ਬਾਅਦ ਮੈਂ ਟੀਚਿੰਗ ਲਾਈਨ 'ਚ ਆਇਆ ਮੈਂ, ਤੇ ਮੈਨੂੰ ਈਵਨ ਇਹ ਵੀ ਨਹੀਂ ਪਤਾ ਹੁੰਦਾ ਸੀ ਕਿ ਕਣਕ ਕਿਹੜੇ ਸੀਜ਼ਨ 'ਚ, ਝੋਨਾ ਕਿਹੜੇ ਸੀਜ਼ਨ 'ਚ ਹੁੰਦਾ, ਕਿਉਂਕਿ ਕਦੇ ਆਏ ਨਹੀਂ ਸੀ, ਬਾਹਰ ਰਹੇ ਹਾਂ ਪਹਿਲਾਂ ਤੋਂ ਹੀ, ਹੋਸਟਲ 'ਚ ਰਿਹਾ ਮੈਂ।
ਹੂੰ ਹੂੰ
ਤਾਂ ਜਦੋਂ ਖੇਤੀ 'ਚ ਆਏ ਹਾਂ ਤਾਂ ਉਦੋਂ ਸਾਰਾ ਕੁਝ ਹੀ ਪਤਾ ਲੱਗਣਾ ਸ਼ੁਰੂ ਹੋ ਗਿਆ। ਤਾਂ ਖੇਤੀ ਆਪਣੇ ਆਪ ਹੀ ਸਿਖਾਉਂਦੀ ਹੈ ਤੁਹਾਨੂੰ। ਪਹਿਲੀ ਗੱਲ ਤਾਂ ਇਹ ਚੈਲੰਜ ਹੈ ਕਿ ਨੌਲੇਜ ਨਹੀਂ ਹੈਗੀ, ਉਹ ਆਪਣੇ ਆਪ ਹੀ ਆਊਗੀ ਤੁਹਾਨੂੰ, ਠੀਕ ਹੈ। ਇੱਕ ਬੇਸਿਕ ਨੌਲੇਜ ਲੈ ਕੇ ਚੱਲੋ, ਬਾਕੀ ਆਪਣੇ ਆਪ ਹੀ ਖੇਤ ਸਿਖਾਊਗਾ ਤੁਹਾਨੂੰ, ਆਪਣੇ ਆਪ ਹੀ ਰਸਤਾ ਦੇਊਗਾ। ਦੂਜੀ ਗੱਲ ਹੈ ਕਿ ਮਿਹਨਤ ਜ਼ਰੂਰੀ ਹੈ। ਜੇ ਆਪਾਂ ਸੋਚ ਕੇ ਚੱਲੀਏ ਵੀ ਅਸੀਂ ਸਿਰਫ ਸੜਕ 'ਚ ਖੜ੍ਹ ਕੇ ਅਸੀਂ ਬਸ ਫਸਲ ਬੀਜਤੀ, ਉਹ ਤੋਂ ਬਾਅਦ ਪਾਣੀ ਲਾਉਣ ਆਏ ਤੇ ਸਪਰੇਅ ਕਰ ਰਹੀ, ਸਪਰੇਅ ਪਾਉਣ ਆਏ ਤੇ ਉਹਦੇ ਬਾਅਦ ਵੱਢਣ ਆ ਗਏ, ਉਹ ਕੰਮ ਔਰਗੈਨਿਕ ਖੇਤੀ 'ਚ ਨਹੀਂ ਹੈਗਾ। ਤੇ ਔਰਗੈਨਿਕ ਇੱਕ ਇਹੋ ਜਿਹੀ ਚੀਜ਼ ਹੈ ਜਿਹਦੇ 'ਚ ਤੁਸੀਂ ਬੇਰੁੱਤੀ ਚੀਜ਼ ਨਹੀਂ ਪੈਦਾ ਕਰ ਸਕਦੇ।
ਹੂੰ
ਬਿਨਾਂ ਰੁੱਤ ਤੋਂ ਤੁਸੀਂ ਕੋਈ ਚੀਜ਼ ਪੈਦਾ ਕਰਨ ਦੀ ਕੋਸ਼ਿਸ਼ ਕਰੋਗੇ ਤਾਂ ਉਹਦੇ 'ਤੇ ਬਿਮਾਰੀ ਆਉਣੀ ਆਉਣੀ। ਬਿਮਾਰੀਆਂ ਦਾ ਬੇਸਿਕ ਆਧਾਰ ਇਹੀ ਹੈ, ਜਦੋਂ ਆਪਾਂ ਬਿਨਾਂ ਰੁੱਤ ਤੋਂ ਸਟਾਰਟ ਕਰਦੇ ਹਾਂ ਨਾ ਕੋਈ ਚੀਜ਼, ਤਾਂ ਉਹ ਆਪਣੇ ਆਪ ਹੀ, ਕਿਉਂਕਿ ਨੇਚਰ ਦਾ ਸਾਈਕਲ ਹੀ ਇਸ ਤਰੀਕੇ ਦਾ ਹੈ ਕਿ ਜਦੋਂ ਇੱਕ ਚੀਜ਼, ਇੱਕ ਫਰੂਟ ਨੂੰ ਜਾਂ ਕਿਸੇ ਵੀ ਇੱਕ ਫਸਲ ਨੂੰ ਬਿਮਾਰੀ ਆਉਂਦੀ ਹੈ ਤਾਂ ਉਹਨੂੰ ਉਹਦੇ ਐਂਟੀ ਜਿਹੜੇ ਉਹਨੂੰ ਖਾਣ ਵਾਲੇ ਵੀ ਆ ਜਾਂਦੇ। ਤੇਲਾ ਆਉਂਦਾ ਤਾਂ ਤੇਲੇ ਨੂੰ ਖਾਣ ਵਾਲੀ ਜਿਹੜੀ ਰੈੱਡ ਜਿਹੀ ਭੁੰਡੀ ਆਉਂਦੀ, ਉਹ ਆਪਣੇ ਆਪ ਹੀ ਆ ਜਾਂਦੀ ਹੈ, ਪਰ ਉਹ ਸੀਜ਼ਨ ਦੇ ਹਿਸਾਬ ਨਾਲ ਆਉਂਦੀ ਹੈ।
ਹਾਂ,
ਐਂ ਨਹੀਂ ਵੀ ਤੁਸੀਂ ਆਪਦੇ ਹਿਸਾਬ ਨਾਲ ਸਰ੍ਹੋਂ ਲਾ ਲਈ ਤਾਂ ਤੇਲਾ ਪੈ ਗਿਆ ਤੇ ਉਹ ਭੁੰਡੀ ਆ ਜਾਊਗੀ, ਐਂ ਨਹੀਂ ਹੁੰਦਾ।
ਆ ਜੂ।
ਇਸ ਤਰੀਕੇ ਨਾਲ ਜਿਵੇਂ ਮੈਂ ਤੁਹਾਨੂੰ ਆਫ ਕੈਮਰਾ ਦੱਸ ਰਿਹਾ ਸੀਗਾ, ਜਿਹੜਾ ਆਪਾਂ ਗੇਂਦਿਆਂ ਨੂੰ ਬਿਮਾਰੀ ਪੈਂਦੀ ਹੈ ਨਾ, ਇੱਕ ਭੁੰਡੀ ਆਉਂਦੀ ਹੈ, ਤਾਂ ਉਹਦੇ ਵਿੱਚ ਅਸੀਂ ਨਾ ਇੱਕ ਇੱਕ ਕਰਮ ਤੇ ਗੰਢਾ ਲਾਤਾ।
ਹਾਂ ਹਾਂ,
ਉਹ ਗੰਢੇ ਦੀ ਸਮੈਲ ਇਹੋ ਜਿਹੀ ਹੁੰਦੀ ਹੈ ਕਿ ਉਹ ਮਤਲਬ ਉਹਨੂੰ ਰਿਪੈਲ ਕਰਦੀ ਹੈ, ਤਾਂ ਆਪਣੇ ਆਪ ਹੀ ਨਹੀਂ ਆਉਂਦੀ ਬਿਮਾਰੀ। ਹਾਂਜੀ, ਤਾਂ ਉਹ ਕੁਦਰਤ।
ਮਤਲਬ ਕੁਦਰਤ ਦੇ ਵਿੱਚ ਅਜਿਹੇ ਆਪਣੇ ਆਪ ਹੀ ਚੀਜ਼ਾਂ ਮੌਜੂਦ ਨੇ ਜਿਹੜੀਆਂ ਇੱਕ ਬਿਮਾਰੀ ਨੂੰ ਜਾਂ ਇੱਕ ਪੌਦੇ ਨੂੰ ਜਿਹੜਾ ਦੂਜੇ ਪੌਦਾ ਪ੍ਰੋਟੈਕਟ ਕਰਦਾ।
ਬਿਲਕੁਲ ਬਿਲਕੁਲ, ਇਹ ਨੇਚਰ ਦਾ ਸਾਈਕਲ ਹੈ ਇਹ, ਜਿਹੜਾ ਆਪਾਂ ਸਮਝਦੇ ਨਹੀਂ, ਇਹ ਸਮਝਣ ਦੀ ਜ਼ਰੂਰਤ ਹੈ।
ਹਾਂ ਹਾਂ।
ਹਾਂ, ਨੇਚਰ।
ਸੋ ਬਾਈ, ਬਹੁਤ ਬਹੁਤ ਧੰਨਵਾਦ, ਤੁਸੀਂ ਬਹੁਤ ਕੀਮਤੀ ਜਾਣਕਾਰੀ ਦਿੱਤੀ ਹੈ, ਖਾਸ ਕਰਕੇ ਜਿਸ ਤਰ੍ਹਾਂ ਸਾਡੇ ਖੇਤੀ ਦੇ ਕਲਚਰ ਦੇ ਵਿੱਚ ਹੁਣ ਪੈਸਟੀਸਾਈਡ, ਫਰਟੀਲਾਈਜ਼ਰ ਅੰਨਾ ਸਿੱਟਿਆ ਜਾ ਰਿਹਾ, ਮਣਾ ਮੁਹੀ ਜਿਹੜੀਆਂ ਸਪਰੇਹਾਂ ਰੇਹਾਂ ਵਰਤੀਆਂ ਜਾ ਰਹੀਆਂ, ਤੇ ਹੁਣ ਜਿਹੜੇ ਮੁੜ ਰਹੇ ਆ ਇਸ ਵਾਲੇ ਪਾਸੇ, ਆਰਗੈਨਿਕ ਵਾਲੇ ਪਾਸੇ ਮੁੜ ਰਹੇ ਆ, ਤਾਂ ਉਹਨਾਂ ਨੂੰ ਕਿਤੇ ਨਾ ਕਿਤੇ ਉਤਸ਼ਾਹ ਮਿਲੂਗਾ, ਜਾਣਕਾਰੀ ਮਿਲੂਗਾ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ ਜੀ।